ਮਸਲਾ ਸੀ ਪੰਜਾਬ ਦੇ ਵਿੱਚ ਸਾਡੇ ਜਿਹੜਾ ਸੱਭਿਆਚਾਰ ਦੇ ਨਾਂ ਤੇ ਪਰੋਸਿਆ ਜਾ ਰਿਹਾ ਗੰਦ, ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਗਲਤ ਵਰਤਿਆ ਜਾ ਰਿਹਾ ਸੀ।
ਤੇ ਤਾਂ ਅੱਜ ਵੀ ਹੋ ਰਿਹਾ। ਤੁਸੀਂ ਅੱਜ ਵੀ ਗੀਤਾਂ ਦੇ ਖਿਲਾਫ ਹੋ ਉਹਨਾਂ ਦੇ। ਸਾਊਥ ਦਾ ਸਿਨੇਮਾ ਦੇਖ ਲਈਏ ਆਪਾਂ, ਸ਼ਰੇਆਮ ਉਹਨਾਂ ਦੇ ਵਿੱਚ ਹਥਿਆਰਾਂ ਦਾ ਹੁੰਦੀ ਆ, ਫਿਰ ਉਹਨਾਂ ਤੇ ਬੈਨ ਕਿਉਂ ਨਹੀਂ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਤੁਸੀਂ?
ਗੱਲ ਆਪਾਂ ਸਿਰਫ ਮਸਲਾ ਪੰਜਾਬ ਦਾ,
ਤੇ ਪੰਜਾਬ ਦੇ ਲੋਕ ਹੀ ਦੇਖਦੇ ਆ ਉਹਨਾਂ ਨੂੰ।
ਸੱਭਿਆਚਾਰ ਦੀ ਗੱਲ ਕਰੇ, ਸਾਡੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੇ, ਉਹ ਫਿਲਮਾਂ ਸਾਡੇ ਪੰਜਾਬ 'ਚ ਬੈਨ ਆ।
ਸਿਸਟਮ ਦਾ ਵਿਰੋਧ ਕਰੋ ਤੁਸੀਂ, ਜਾ ਕੇ ਕਲਾਕਾਰਾਂ ਦਾ, ਆਰਟਿਸਟ ਬੰਦਿਆਂ ਦਾ ਵਿਰੋਧ ਕਰਦੇ ਹੋ। ਹੁਣ ਆਹ ਚਮਕੀਲੇ ਦਾ ਮੁੱਦਾ ਚੱਲਿਆ, ਚਮਕੀਲਾ ਲੱਚਰਤਾ ਗੀਤ ਗਾਉਂਦਾ ਸੀ, ਉਹ ਕਰਦਾ ਸੀ। ਜੇ ਉਹ ਲੱਚਰ ਗੀਤ ਗਾਉਂਦਾ ਸੀ ਫਿਰ ਸਭ ਤੋਂ ਵੱਧ ਸੁਣੇ ਵੀ ਲੋਕਾਂ ਨੇ ਆ। ਕਿਉਂ ਸੁਣੇ ਲੋਕਾਂ ਨੇ?
ਚਮਕੀਲੇ ਦੇ ਗੀਤ ਸੀ, ਇਹਨਾਂ ਦੇ ਗੀਤ ਸੀਗੇ, ਉਹ ਲੋਕ ਸੁਣਦੇ ਸੀ ਸਿਰਫ ਮੋਟਰਾਂ ਤੇ।
ਖਾੜੇ ਲੱਗਦੇ ਰਹੇ ਆ, ਲੋਕਾਂ ਨੇ ਪਿੰਡਾਂ 'ਚ ਖਾੜੇ ਲਵਾਏ ਆ।
ਅੱਗੇ ਜਦੋਂ ਆਰਕੈਸਟਰਾ ਵਾਲੀਆਂ ਆਉਂਦੀਆਂ ਹੁੰਦੀਆਂ ਸੀ, ਅਸੀਂ ਕਹਿੰਦੇ ਸੀ ਨਚਾਰ ਆ ਇਹ ਆਰਕੈਸਟਰਾ ਵਾਲੀਆਂ, ਇਹ ਕੰਜਰਖਾਨਾ। ਪਰ ਉਹ ਜਿਹੜਾ ਕੰਜਰਖਾਨਾ ਅੱਜ ਸਾਡੇ ਮੈਨੂੰ ਲੱਗਦਾ ਹਰੇਕ ਦੇ ਘਰ ਦੇ ਵਿੱਚ ਚੱਲੀ ਜਾਂਦਾ, ਟਿਕਟੌਕ ਤੇ ਰੀਲਾਂ ਪਈ ਜਾਂਦੀਆਂ।
ਜਿਹੜੀਆਂ ਵਿਆਹਾਂ 'ਚ ਕੁੜੀਆਂ ਨੱਚਦੀਆਂ ਉਹਨਾਂ ਨੂੰ ਤਾਂ ਕਹਿ ਤਾ ਕੰਜਰਖਾਨਾ, ਉਹ ਨਚਾਰ ਨੇ। ਤੁਸੀਂ ਮੇਲਿਆਂ ਦੇ ਵਿੱਚ ਕਰਦੇ ਹੋ, ਉਹ ਤੁਹਾਡਾ ਸੱਭਿਆਚਾਰ ਬਣ ਜਾਂਦਾ ਗਾ। ਕਮੀ ਨੂੰ ਇੱਕ ਮਿੰਟ 'ਚ ਚੱਕ ਲੈਂਦੇ ਆ, ਕਹਿੰਦੇ ਇਹ ਫੇਮ ਲੈਣ ਦੇ ਲਈ ਸਾਨੂੰ ਟਾਰਗੇਟ ਕਰਨ ਲੱਗ ਜਾਂਦੇ ਆ।
ਪੰਮਾ ਡੁੰਮੇਵਾਲਾ ਪੰਜਾਬ ਦਾ ਉਹ ਸਿੰਗਰ ਹੈ ਜਿਹਨੇ ਬਹੁਤ ਵਧੀਆ ਮੁੱਦਿਆਂ ਤੇ, ਪੰਜਾਬ ਦੇ ਹਾਲਾਤਾਂ ਤੇ, ਪੰਜਾਬੀ ਮਾਂ ਬੋਲੀ ਦੇ ਸੰਬੰਧ ਦੇ ਵਿੱਚ ਬਹੁਤ ਵਧੀਆ ਗੀਤ ਗਾਏ ਆ।
ਪੰਜਾਬੀ ਮਾਂ ਬੋਲੀ ਸੇਵਾ ਕਹਿੰਦੇ ਗੁਰਦਾਸ ਮਾਨ ਤੋਂ ਵੱਧ ਕੀਤੀ ਕਿਸੇ ਨੇ ਨਹੀਂ, ਉਹਨਾਂ ਨੂੰ ਸਿੰਗਰ ਨਹੀਂ ਮੰਨ।
ਕਿ ਜੱਟਾਂ ਨੂੰ ਇਹਨਾਂ ਨੇ ਉਹ ਬਣਾਤਾ ਸੀ ਆਸ਼ਕ ਰਾਂਝਾ। ਸਾਡੇ ਧਰਮ ਦੇ ਵਿੱਚ ਹਥਿਆਰ ਜ਼ਰੂਰੀ ਆ, ਪਰ ਉਹਨੂੰ ਵਰਤਿਆ ਗਲਤ ਜਾ ਰਿਹਾ।
ਸਿੰਗਰ ਇਹ ਤਾਂ ਨਹੀਂ ਕਹਿੰਦੇ ਵੀ ਹਥਿਆਰ ਚੱਕ ਕੇ ਤੁਸੀਂ ਕਿਸੇ ਨੂੰ ਮਾਰ ਦਿਓ ਜਾ ਕੇ।
ਨਾਰਮਲੀ ਤੁਸੀਂ ਦੇਖ ਲਓ, ਵਿਆਹਾਂ ਤੇ ਫੈਰ ਕਾਹਤੋਂ ਹੁੰਦੇ? ਜੇ ਹਥਿਆਰਾਂ ਨਾਲ ਗੀਤ ਚੱਲਦਾ ਤਾਂ ਹੀ ਹੁੰਦੇ ਨਾ।
ਇਕੱਲੇ ਗੀਤ ਜ਼ਿੰਮੇਦਾਰ ਆ ਇਹਦੇ ਵਿੱਚ, ਇਕੱਲੇ ਕਲਾਕਾਰ ਜ਼ਿੰਮੇਦਾਰ ਆ।
ਮੰਨ ਲਓ ਜਿਹੜਾ ਜਮਾ ਸੜਿਆ ਵਾ ਗੀਤ ਆ, ਉਹ ਜਿਹੜਾ ਸਭ ਤੋਂ ਵੱਧ ਗੁੰਡਾਗਰਦੀ ਵਾਲਾ, ਸਾਡੇ ਲੋਕ ਉਹਨੂੰ ਪ੍ਰਮੋਟ ਕਰਦੇ ਆ। ਪੂਰੇ ਪੰਜਾਬ ਦੇ ਹਰ ਇੱਕ ਘਰ ਘਰ ਦੀ ਕਹਾਣੀ ਹੋਈ ਪਈ ਆ ਲਵ ਮੈਰਿਜ ਵਾਲਾ ਸਿਸਟਮ। ਕਿਹਨੇ ਸੁਣਿਆ ਸੀ ਪਹਿਲਾਂ ਬਾਈ? ਗੀਤਾਂ ਨੇ ਸਿਸਟਮ ਹਿਲਾਤਾ ਨਾ। ਫੇਸਬੁੱਕ ਤੇ ਰੀਲਾਂ ਦੇਖ ਲਓ ਕਾਹਦੀਆਂ ਆ ਰਹੀਆਂ, ਕੱਲਾ ਸਿਰਫ ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਤੇ ਖਾਸ ਕਰਕੇ ਕੁੜੀਆਂ।
ਕਿਤੋਂ ਪੈਸਾ ਕਮਾ ਕੇ ਕੋਈ ਆਪਦਾ ਘਰ ਚਲਾ ਰਿਹਾ, ਤੁਹਾਨੂੰ ਉਹ ਤੋਂ ਵੀ ਪ੍ਰੋਬਲਮ।
ਮੰਨ ਲਓ ਪੈਸਾ ਕਮਾਉਂਦੇ ਆ, ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕਰਕੇ ਪੈਸਾ ਕਮਾਇਆ ਜਾ ਸਕਦਾ।
ਚੰਗੀਆਂ ਚੀਜ਼ਾਂ ਦੇਖਦਾ ਕੌਣ ਆ?
ਕਲਾਕਾਰ ਹੀ ਚੰਗਾ ਗਾਉਣਗੇ ਤੇ ਲੋਕ ਚੰਗੇ ਪਾਸੇ ਜਾਣਗੇ।
ਤੁਹਾਡੇ ਤੇ ਕੋਈ ਪ੍ਰੈਸ਼ਰ ਪਿਆ, ਕੋਈ ਦਬਾਅ ਬਣਿਆ, ਕੋਈ ਧਮਕੀ ਆਈ ਆ ਤਾਂ ਚੁੱਪ ਹੋਏ ਹੋ?
ਜੇ ਦੋ ਵਾਰੀ ਧਰਨਾ ਕਿਸੇ ਦੇ ਵਾਰਡ 'ਚ ਲੱਗਦੇ, ਤੀਜੀ ਵਾਰ ਸਿਰ ਨਹੀਂ ਚੱਕਣਾ।
ਲੱਗਦਾ ਦੁਬਾਰੇ ਪੰਜਾਬ ਉਹੋ ਜਿਹਾ ਮਿਲੂਗਾ, ਕਦੇ ਬਣੂਗਾ ਪੰਜਾਬ ਉਹੋ ਜਿਹਾ? ਉਮੀਦ ਹੈਗੀ ਹੈ?
ਪੰਜਾਬ ਆਊਗਾ ਕਿਸੇ ਦਿਨ। ਪੰਜਾਬ ਉਸੇ ਜਿਹੜੀਆਂ ਸਾਡੇ ਜਿੱਦਾਂ ਆਪਾਂ ਕਹਿੰਦੇ ਪਏ ਪੰਜਾਬ ਦੇ ਵਿੱਚ ਹਰਿਆਲੀ ਸੀ, ਪੰਜਾਬ ਦੇ ਵਿੱਚ ਰੌਣਕ ਬਹਾਰਾਂ ਸੀ, ਸੱਥਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਉਹ ਮੁੜਨਗੀਆਂ।
ਪੰਜਾਬ ਦੇ ਅੰਦਰ ਪੰਜਾਬ ਦੀ ਗਾਇਕੀ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦੇ ਭਖ ਰਹੇ ਨੇ। ਕੁਝ ਲੋਕ ਕਹਿੰਦੇ ਨੇ ਮਾਂ ਬੋਲੀ ਨੂੰ ਬਚਾਓ, ਕੁਝ ਕਹਿੰਦੇ ਪੰਜਾਬ ਬਚਾਓ ਤੇ ਕੁਝ ਕਹਿੰਦੇ ਲੱਚਰਤਾ ਗਾਇਕੀ ਬੰਦ ਹੋਵੇ, ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੀ ਗਾਇਕੀ ਬੰਦ ਹੋਵੇ। ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸੰਘਰਸ਼ ਕੀਤਾ, ਬਹੁਤ ਸਾਰੇ ਲੋਕਾਂ ਨੇ ਆਵਾਜ਼ ਚੁੱਕੀ। ਉਹਨਾਂ ਦੇ ਵਿੱਚੋਂ ਹੀ ਇੱਕ ਨਾਮ ਆ ਪੱਪਾ ਸਿੰਘ ਭਗਤਾ ਭਾਈਕਾ। ਇਹ ਉਹ ਸ਼ਖਸੀਅਤ ਆ ਜਿਸ ਦੇ ਵੱਲੋਂ ਇਹਨਾਂ ਮੁੱਦਿਆਂ ਦੇ ਉੱਤੇ ਸੰਘਰਸ਼ ਲੜਿਆ ਗਿਆ।
ਪਿਛਲੇ ਕੁਝ ਸਮਿਆਂ ਦੇ ਵਿੱਚ ਤਾਂ ਉਹ ਕਾਫੀ ਜ਼ਿਆਦਾ ਚਰਚਾ 'ਚ ਰਵੇ, ਪਰ ਅੱਜ ਕੱਲ੍ਹ ਕਹਿੰਦੇ ਪੱਪਾ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ ਪੱਪੇ ਬਾਈ, ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਪੱਪਾ ਬਹੁਤ ਚਰਚਾ 'ਚ ਸੀਗਾ, ਸੋਸ਼ਲ ਮੀਡੀਆ ਤੇ ਮੀਡੀਆ ਚੈਨਲਾਂ ਦੇ ਉੱਤੇ ਪੱਪਾ ਪੱਪਾ ਹੋਈ ਪਈ ਸੀ ਕਿ ਪੱਪੇ ਅੰਦਰ ਦਰਦ ਆ, ਮਾਂ ਬੋਲੀ ਨੂੰ ਲੈ ਕੇ, ਲੱਚਰਤਾ ਗਾਇਕੀ ਦੇ ਵਿਰੋਧ ਨੂੰ ਲੈ ਕੇ ਸੀਗਾ ਪੱਪਾ ਬੋਲਦਾ, ਹਥਿਆਰਾਂ ਨੂੰ ਲੈ ਕੇ ਪੱਪਾ ਬੋਲਦਾ ਸੀ, ਪਰ ਅੱਜ ਪੱਪਾ ਚੁੱਪ ਕਿਉਂ?
ਚੁੱਪ ਹੋਣ ਦੇ ਕਾਰਨ ਹੋ ਜਾਂਦੇ ਆ ਜੀ, ਕਿਉਂਕਿ 2018 ਤੋਂ ਜਦੋਂ ਤੋਂ ਮੈਂ ਸੰਘਰਸ਼ ਜਿਹੜਾ ਸੀਗਾ ਪੰਜਾਬ ਦੇ ਵਿੱਚ, ਹਰ ਇੱਕ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ, ਹਰ ਇੱਕ ਸ਼ਹਿਰ ਦੇ ਵਿੱਚ ਜਾ ਕੇ ਇਹ ਸੰਘਰਸ਼ ਨੂੰ ਮੈਂ ਜਾਣੀ ਕਿ ਪੂਰਾ ਆਪਣਾ ਵਿਚਰਦਾ ਰਿਹਾ, ਸੰਘਰਸ਼ ਕਰਦਾ ਰਿਹਾ। ਪਰ ਸਮਾਂ ਪੈਂਦਿਆਂ ਪੈਂਦਿਆਂ ਜਿੱਦਾਂ ਹੁਣ ਆਪਦੀ ਲਾਈਫ ਸ਼ੁਰੂ ਹੋ ਜਾਂਦੀ ਹੈ, ਜਿੱਦਾਂ ਕਹਿੰਦਾ ਭਾਵ ਵਿਆਹ ਹੋ ਜਾਂਦੇ ਆ, ਕਬੀਲਦਾਰੀਆਂ ਵੱਧ ਜਾਂਦੀਆਂ, ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਪਰ ਉਹਦੇ ਵਿੱਚ ਸਭ ਤੋਂ ਵੱਡਾ ਹੋਣਾ ਚਾਹੀਦਾ ਲੋਕਾਂ ਦਾ ਸਹਿਯੋਗ।
ਹੂੰ
ਚਲੋ ਠੀਕ ਆ, ਮੈਂ ਆਪਣੇ ਜਿੰਨਾ ਆਪਣੀ ਸੋਚ ਮੁਤਾਬਕ, ਆਪਣੀ ਮੱਤ ਮੁਤਾਬਕ ਸੰਘਰਸ਼ੀ ਜਿੰਨਾ ਕੁ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਵੀ ਆਪਾਂ ਨੂੰ ਦਿਸਦਾ ਸੀ ਵੀ ਆਹ ਗਲਤ ਹੋ ਰਿਹਾ, ਆਪਾਂ ਉਹਦੇ ਖਿਲਾਫ ਬੋਲਦੇ ਰਹੇ ਹਾਂ।
ਹੂੰ
ਪਰ ਕੁਝ ਟਾਈਮ ਲਈ ਆਪਾਂ ਨੂੰ ਵੀ ਲੱਗਿਆ ਵੀ ਯਾਰ ਆਪਾਂ ਇਕੱਲੇ ਬੋਲ ਰਹੇ ਹਾਂ।
ਹੂੰ
ਜਿੱਥੇ ਆਪਾਂ ਕਹਿ ਦਿੰਦੇ ਆ ਵੀ ਸਾਡੇ 40% ਸਿੰਗਰਾਂ ਦੀ ਗਲਤੀ ਹੈ, ਤੇ ਉਹਦੇ ਵਿੱਚ 60% ਸਾਡੇ ਲੋਕ ਵੀ ਇਹਦੇ ਦੋਸ਼ੀ ਆ।
ਹੂੰ
ਤੇ ਫਿਰ ਉਸ ਕਰਕੇ ਹੁਣ ਦੇਖੀਦਾ ਆਪਦੀਆਂ ਜ਼ਿੰਮੇਵਾਰੀਆਂ ਨੂੰ ਸਾਂਭਦੇ ਥੋੜ੍ਹਾ ਜਿਹਾ ਪਿੱਛੇ ਪੈਰ।
ਪਰ ਅਕਸਰ ਇਹ ਹੁੰਦਾ, ਜਿਵੇਂ ਤੁਸੀਂ ਵਿਰੋਧ ਕਰਦੇ ਸੀ, ਸਿੰਗਰਾਂ ਨੂੰ ਟਾਰਗੇਟ ਕਰਦੇ ਸੀਗੇ, ਅਜਿਹੇ ਮਸਲਿਆਂ ਦੇ ਵਿੱਚ ਕਹਿੰਦੇ ਸਮਝੌਤੇ ਹੋ ਜਾਂਦੇ ਆ, ਜਦੋਂ ਪੈਸੇ ਮਿਲ ਜਾਂਦੇ ਆ ਫਿਰ ਚੁੱਪ ਕਰਕੇ ਘਰੇ ਬੈਠ ਜਾਂਦੇ ਆ। ਪੱਪੇ ਨੂੰ ਕਿੰਨੇ ਕੁ ਪੈਸੇ ਮਿਲ ਗਏ?
ਨਹੀਂ ਜੀ, ਕੋਈ ਸਿੰਗਰ ਆਪਾਂ ਨੂੰ ਅਜੇ ਤੱਕ ਸਾਬਤ ਕਰਦੇ ਵੀ ਕਿਸੇ ਨੇ ਰੁਪਈਆ ਦਿੱਤਾ ਹੋਵੇ, ਕਿਉਂਕਿ ਆਪਾਂ ਪੈਸੇ ਕਮਾਉਣ ਨਹੀਂ ਆਏ ਸੀ। ਪੈਸਿਆਂ ਦੇ ਆਫਰ ਬਹੁਤ ਆਉਂਦੇ ਸੀਗੇ ਉਸ ਟਾਈਮ ਤੇ, ਕਿਉਂਕਿ ਅਗਲੇ ਨੂੰ ਪ੍ਰਮੋਸ਼ਨ ਚਾਹੀਦੀ ਸੀ ਆਪਦੀ।
ਹੂੰ
ਪਰ ਰੌਲਾ ਗੱਲ ਕੀ ਸੀ ਵੀ ਸਾਡਾ ਮਸਲਾ, ਕਿਉਂਕਿ ਸਾਡੇ ਵੀ ਧੀਆਂ ਭੈਣਾਂ ਘਰੇ, ਮਸਲਾ ਸੀ ਪੰਜਾਬ ਦੇ ਵਿੱਚ ਸਾਡੇ ਜਿਹੜਾ ਸੱਭਿਆਚਾਰ ਦੇ ਨਾਂ ਤੇ ਪਰੋਸਿਆ ਜਾ ਰਿਹਾ ਗੰਦ, ਸਾਡੇ ਨੌਜਵਾਨਾਂ ਨੂੰ ਗੀਤਾਂ ਰਾਹੀਂ ਅਮਲੀ, ਗੈਂਗਸਟਰ, ਗੁੰਡਾਗਰਦੀ ਦੇ ਇਦਾਂ ਦੇ ਯਾਨੀ ਕਿ ਨਾਮ ਦੇ ਕੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਗਲਤ ਵਰਤਿਆ ਜਾ ਰਿਹਾ ਸੀ।
ਹੂੰ ਹੂੰ ਇਹ ਤਾਂ ਅੱਜ ਵੀ ਹੋ ਰਿਹਾ।
ਜਿਹੜਾ ਜੱਟ ਸ਼ਬਦ ਆ, ਜੱਟ ਜ਼ਿਮੀਦਾਰ, ਖੇਤੀ ਕਰਨ ਵਾਲਾ, ਉਹ ਖੇਤਾਂ ਵਾਲੇ ਯਾਨੀ ਕਿ ਜੱਟਾਂ ਨੂੰ ਇਹਨਾਂ ਨੇ ਉਹ ਬਣਾਤਾ ਸੀ ਆਸ਼ਕ ਰਾਂਝਾ, ਵੀ ਮਤਲਬ ਇਹ ਆਸ਼ਕ ਹੈ, ਇਹ ਆਸ਼ਕੀ ਦੇ ਲਾਇਕ ਹੀ ਆ।
ਹੂੰ ਹੂੰ
ਪਰ ਜਿਹੜੇ ਖੇਤਾਂ 'ਚ ਜੱਟ ਆ ਗਏ ਉਹ ਅਸਲ ਵਿੱਚ ਦੇਖੇ ਨਹੀਂ ਕਿਸੇ ਨੇ।
ਹੂੰ
ਜਿਵੇਂ ਆਪਾਂ ਅੱਜ ਦੀ ਗੱਲ ਕਰੀਏ ਵੀ ਅੱਜ ਵੀ ਸਾਰਾ ਕੁਝ ਚੱਲ ਰਿਹਾ, ਉਹੀ ਸਿਸਟਮ ਚੱਲ ਰਿਹਾ, ਕਿਉਂਕਿ ਸਾਡੇ ਜਿਹੜੇ ਅੱਜ ਦੇ ਕਲਾਕਾਰ ਆ ਗਏ, ਇਹਨਾਂ ਨੇ ਇੱਕ ਜਰੀਆ ਸਮਝ ਲੈਣ ਲੋਕਾਂ ਨੇ, ਲੋਕਾਂ ਦੀ ਨਬਜ ਪਛਾਣ ਲਈ ਵੀ ਜੇ ਇਹੋ ਜਿਹਾ ਕੁਝ ਗਾਉਂਗੇ ਤਾਂ ਲੋਕ ਪ੍ਰਮੋਟ ਕਰਦੇ ਆ।
ਹੂੰ ਹੂੰ
ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ 60% ਸਾਡੇ ਲੋਕ ਦੋਸ਼ੀ ਹੈ ਇਹ ਚੀਜ਼ ਦੇ, ਕਿਉਂਕਿ ਜੇ ਲੋਕ ਵਿਰੋਧ ਕਰਨ, ਲੋਕਾਂ ਦੇ ਤਾਕਤ ਅੱਗੇ ਕੋਈ ਚੀਜ਼ ਨਹੀਂ ਹੁੰਦੀ ਜਿਹੜੀ ਰੁਕੇ ਨਾ।
ਹੂੰ ਹੂੰ
ਲੋਕ ਬਹੁਤ ਵੱਡੇ ਵੱਡੇ ਜਿਹੜੇ ਸੰਘਰਸ਼ ਕਰ ਜਦੋਂ ਵੱਢ ਲੈਂਦੇ ਆ ਨਾ, ਤੇ ਵੱਡੇ ਵੱਡੇ ਥੰਮਾਂ ਨੂੰ ਹਿਲਾ ਦਿੰਦੇ ਹੁੰਦੇ ਆ। ਪਰ ਇਹ ਤਾਂ ਨਾਰਮਲ ਕਲਾਕਾਰ ਆ ਜਿਹੜੇ ਇੱਕ ਮੈਂ ਕਹਿਣਾ ਵੀ ਜੇ ਦੋ ਵਾਰੀ ਧਰਨਾ ਕਿਸੇ ਦੇ ਵਾਰ ਚ ਲੱਗਦੇ, ਤੀਜੀ ਵਾਰ ਸਿਰ ਨਹੀਂ ਚੱਕਣਾ। ਪਰ ਸਾਡੇ ਪੰਜਾਬ ਦੇ ਲੋਕਾਂ ਦੀ ਇਹ ਮਾਨਸਿਕਤਾ ਹੋ ਗਈ ਆ, ਕੰਮ ਕਰੇ ਹੋਰ ਕੋਈ ਤੇ ਨਾਂ ਸਾਡਾ ਹੋਵੇ, ਸੰਘਰਸ਼ ਨਹੀਂ ਕੋਈ ਕਰਕੇ ਰਾਜੀ।
ਹੂੰ
ਕਿਉਂਕਿ ਜੇ ਆਪਾਂ ਅੱਜ ਜੇ ਪੰਜਾਬ ਨੂੰ ਬਚਾਉਣਾ ਨਾ, ਪੰਜਾਬ ਦਾ ਰੌਲਾ ਬਹੁਤ ਪਾਉਂਦੇ ਆ ਲੋਕ, ਕਿਉਂਕਿ ਅੱਜ ਤੁਸੀਂ ਦੇਖੋ ਫੇਸਬੁੱਕ ਤੇ ਬਹੁਤ ਵੱਡੇ ਵੱਡੇ ਵਿਦਵਾਨ ਬੈਠੇ ਆ, ਉਹ ਸ਼ਾਇਦ ਮੈਂ ਵੀ ਕਹਿੰਦਾ ਵੀ ਮੇਰੇ ਵਰਗੇ ਹੋਣਗੇ ਸ਼ਾਇਦ, ਉਹ ਗੱਲਾਂ ਮਾਰ ਲੈਣਗੇ, ਪਰ ਜਦੋਂ ਗਰਾਊਂਡ ਜ਼ੀਰੋ ਤੇ ਆਪਾਂ ਆਪਦੀ ਜ਼ਮੀਨ ਪੱਧਰ ਤੇ ਲੈ ਕੇ ਪਿੰਡਾਂ ਦੇ ਵਿੱਚ ਨਿਕਲ ਕੇ ਸ਼ਹਿਰਾਂ 'ਚ ਵੜਦੇ ਹਾਂ, ਸ਼ਹਿਰਾਂ 'ਚੋਂ ਵੜ ਕੇ ਨਿਕਲ ਕੇ ਆਪਾਂ ਕਾਲਜਾਂ 'ਚ ਵੜਦੇ ਹਾਂ, ਉੱਥੋਂ ਦੇ ਮਾਹੌਲ ਦੀ ਗੱਲ ਕਰਦੇ ਹਾਂ ਨਾ, ਉਹ ਜਿਹੜੇ ਵਿਦਵਾਨ ਹੁੰਦੇ ਆ ਫਿਰ ਉਹ ਇਹ ਵਿਦਵਾਨੀ ਘੋਟਦੇ ਆ ਆਪਦੀ ਵੀ ਇਹ ਤਾਂ ਸਾਡਾ ਅੱਜ ਦਾ ਤਰੱਕੀ ਕਰ ਰਿਹਾ ਪੰਜਾਬ, ਕਲਚਰ ਚੇਂਜ ਹੋ ਗਿਆ।
ਹੂੰ ਹੂੰ ਹੂੰ
ਕਲਚਰ ਨਹੀਂ, ਸਾਡੇ ਇਹ ਗੁਰੂਆਂ ਪੀਰਾਂ ਨੇ, ਜਿਵੇਂ ਆਪਾਂ ਕਹੀਏ ਨਾ, ਗੁਰੂ ਪੀਰਾਂ ਨੇ ਆਪਣੇ ਨੇ ਕੁਰਬਾਨੀਆਂ ਦਿੱਤੀਆਂ ਸਾਡੀ ਕੌਮ ਨੂੰ ਬਚਾਉਣ ਦੀ ਖਾਤਰ।
ਹੂੰ
ਜੇ ਅੱਜ ਆਪਾਂ ਬੈਠੇ ਆ, ਸਾਡੇ ਸਿਰਾਂ ਤੇ ਦਸਤਾਰਾਂ, ਸਾਡੇ ਅੱਜ ਬੱਚੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਆ, ਇਹ ਸਾਡੇ ਗੁਰੂਆਂ ਦੀ ਯਾਨੀ ਕਿ ਕੁਰਬਾਨੀਆਂ ਦੇ ਨਤੀਜੇ ਆ, ਕਿਉਂਕਿ ਉਹਨਾਂ ਨੇ ਜੇ ਸਾਨੂੰ ਅੱਜ ਨਾ ਬਚਾਇਆ ਹੁੰਦਾ ਸੀ ਇੱਥੋਂ ਤੱਕ ਨਹੀਂ ਆਉਣਾ ਸੀਗਾ।
ਹੂੰ
ਤੇ ਤਾਂ ਕਰਕੇ ਸਾਡੇ ਲੋਕ ਵੀ ਨਹੀਂ ਸਹਿਯੋਗ ਦੇ ਰਹੇ ਇਹਦੇ ਵਿੱਚ ਬਈ।
ਤੁਸੀਂ ਅੱਜ ਵੀ ਗੀਤਾਂ ਦੇ ਖਿਲਾਫ ਹੋ ਉਹਨਾਂ ਦੇ, ਤੇ ਫਿਰ ਫਿਲਮਾਂ ਬਹੁਤ ਬਣਦੀਆਂ ਨੇ, ਪੰਜਾਬੀ ਫਿਲਮਾਂ ਬਣਦੀਆਂ, ਸਾਊਥ ਦਾ ਸਿਨੇਮਾ ਦੇਖ ਲਈਏ ਆਪਾਂ, ਸ਼ਰੇਆਮ ਉਹਨਾਂ ਦੇ ਵਿੱਚ ਹਥਿਆਰਾਂ ਦਾ ਹੁੰਦੀ ਆ। ਆ ਐਨੀਮਲ ਮੂਵੀ ਆਈ ਆ, ਸਭ ਤੋਂ ਵੱਧ ਕਹਿੰਦੇ ਹਥਿਆਰ ਉਹਦੇ ਵਿੱਚ ਆ, ਫਿਰ ਉਹਨਾਂ ਤੇ ਬੈਨ ਕਿਉਂ ਨਹੀਂ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਤੁਸੀਂ?
ਦੇਖੋ ਜੀ, ਰੌਲਾ ਗੱਲ ਆਪਾਂ ਸਿਰਫ ਮਸਲਾ ਪੰਜਾਬ ਦਾ
ਤੇ ਪੰਜਾਬ ਦੇ ਲੋਕ ਹੀ ਦੇਖਦੇ ਆ ਉਹਨਾਂ ਨੂੰ।
ਰੌਲਾ ਫਿਰ ਉੱਥੇ ਹੀ ਆ ਗਿਆ ਨਾ, ਵਿਰੋਧ ਕਿੱਥੇ ਹੋਊਗਾ? ਤੁਸੀਂ ਚੰਗੀ ਚੀਜ਼ ਆਊ ਜਿਹੜੀ ਸਾਡੇ ਕੌਮ ਦੇ ਮੁੱਦਿਆਂ ਦੀ ਗੱਲ ਕਰੇ, ਸਾਡੇ ਪੰਜਾਬ ਦੇ ਸੱਭਿਆਚਾਰ ਦੀ ਗੱਲ ਕਰੇ, ਸਾਡੇ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੇ, ਉਹ ਫਿਲਮਾਂ ਸਾਡੇ ਪੰਜਾਬ 'ਚ ਬੈਨ ਆ। ਪਰ ਕਿਉਂਕਿ ਜੇ ਸਟੇਟ ਚਲਾਊਗੀ,
ਇਹ ਤਾਂ ਸਿਸਟਮ ਦਾ ਵਿਰੋਧ ਕਰੋ ਨਾ, ਵੀ ਸਿਸਟਮ ਨੂੰ ਕਹੋ ਤੁਸੀਂ ਜਿਹੜੇ ਸਾਡੇ ਪੰਜਾਬ ਦੇ ਹਾਲਾਤਾਂ ਦੀ ਇਹ ਗੱਲ ਹੁੰਦੀ ਆ, ਉਹ ਗਾਣੇ ਨਹੀਂ ਤੁਸੀਂ ਚੱਲਣ ਦਿੰਦੇ, ਉਹ ਤੁਸੀਂ ਫਿਲਮਾਂ ਨਹੀਂ ਚੱਲਣ ਦਿੰਦੇ, ਸਿਸਟਮ ਦਾ ਵਿਰੋਧ ਕਰੋ। ਤੁਸੀਂ ਜਾ ਕੇ ਕਲਾਕਾਰਾਂ ਦਾ, ਆਰਟਿਸਟ ਬੰਦਿਆਂ ਦਾ ਵਿਰੋਧ ਕਰਦੇ ਹੋ।
ਮੇਰੀ ਕਿਸੇ ਅੱਜ ਤੱਕ ਤੁਸੀਂ ਜਿੰਨੀਆਂ ਵੀ ਇੰਟਰਵਿਊ ਦੇਖੋਗੇ, ਕੋਈ ਵੀ ਨਿਊਜ਼ ਦੇਖੋਗੇ, ਉਹਦੇ ਵਿੱਚ ਮੈਂ ਕਿਸੇ ਆਰਟਿਸਟ ਦਾ ਵਿਰੋਧ ਨਹੀਂ ਕਰਿਆ, ਕਿਸੇ ਦਾ ਨਾਮ ਤੱਕ ਨਹੀਂ ਲਿਆ।
ਹੂੰ ਹੂੰ
ਉਹਦਾ ਸਿਰਫ ਆਪਣਾ ਮਸਲਾ ਕੀ ਸੀਗਾ ਵੀ ਜਿਹੜੇ ਗਾ ਰਹੇ ਆ ਸਾਡੇ ਭੈਣ ਭਰਾ ਗਏ ਗਾਉਂਦੇ ਆ, ਜਿਹੜੇ ਇਦਾਂ ਦੇ ਗੀਤ ਗਾਉਂਦੇ ਆ, ਆਪਦੇ ਆਪ ਨੂੰ ਪ੍ਰਮੋਟ ਕਰ ਰਹੇ ਆ, ਉਹਨਾਂ ਨੂੰ ਦੇਖੋ, ਉਹਨਾਂ ਨੂੰ ਦੇਖ ਕੇ ਜਿਹੜਾ ਆਉਣ ਵਾਲੀਆਂ ਸਾਡੀਆਂ ਨਸਲਾਂ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ, ਬੱਚੇ ਆ, ਉਹ ਉਸੇ ਰਾਹ ਤੇ ਤੁਰੇ ਜਾ ਰਹੇ ਆ।
ਹੂੰ ਪਰ ਉਹ ਕਹਿੰਦੇ ਲੋਕ ਸੁਣਦੇ ਹੀ ਉਹ ਆ। ਹੁਣ ਆਹ ਚਮਕੀਲੇ ਦਾ ਮੁੱਦਾ ਚੱਲਿਆ, ਲੋਕ ਅੱਜ ਹਰ ਕੋਈ ਕਹਿ ਰਿਹਾ, ਤੁਹਾਡੇ ਵਰਗੇ ਜਿਹੜੇ ਵਿਰੋਧੀ ਬੰਦੇ ਆ, ਉਹ ਕਹਿ ਰਿਹਾ ਕਿ ਇਹ ਮਾੜਾ ਹੈਗਾ, ਚਮਕੀਲਾ ਲੱਚਰਤਾ ਗੀਤ ਗਾਉਂਦਾ ਸੀ, ਉਹ ਕਰਦਾ ਸੀ। ਜੇ ਉਹ ਲੱਚਰ ਗੀਤ ਗਾਉਂਦਾ ਸੀ ਫਿਰ ਸਭ ਤੋਂ ਵੱਧ ਸੁਣੇ ਵੀ ਲੋਕਾਂ ਨੇ ਆ, ਕਿਉਂ ਸੁਣੇ ਲੋਕਾਂ ਨੇ?
ਰੌਲਾ ਗੱਲ ਪਤਾ ਕੀ ਕਿੱਥੇ ਆ ਜਾਂਦੀ ਆ,
ਅੱਜ ਫਿਲਮ ਨੂੰ ਵੀ ਵੇਖਿਆ ਜਾ ਰਿਹਾ ਸਭ ਤੋਂ ਵੱਧ।
ਰੌਲਾ ਗੱਲ ਕਿੱਥੇ ਆ ਜਾਂਦਾ ਨੇ, ਜਿਹੜੇ ਚਮਕੀਲੇ ਦੇ ਗੀਤ ਸੀ ਜਾਂ ਉਸ ਟਾਈਮ ਦੇ ਉੱਤੇ ਚਮਕੀਲਾ ਹੁੰਦਾ ਸੀ, ਬੱਗਾ ਸਫਰੀ ਹੁੰਦਾ ਸੀ, ਇਹਨਾਂ ਦੇ ਗੀਤ ਸੀਗੇ, ਉਹ ਲੋਕ ਸੁਣਦੇ ਸੀ ਸਿਰਫ ਮੋਟਰਾਂ ਤੇ।
ਹੂੰ ਹੂੰ
ਤੁਸੀਂ ਦੱਸੋ ਵੀ ਪਹਿਲਾਂ ਕਿਸੇ ਦੇ ਘਰ ਮੋਟਰਾਂ ਦੇ ਗੀਤ ਚੱਲਦੇ ਹੁੰਦੇ ਸੀਗੇ, ਪਰ ਅੱਜ ਦੇ ਕਲਾਕਾਰਾਂ ਨੇ ਉਹ ਸਾਡੀ ਜਿਹੜੀ ਗਾਇਕੀ ਆ ਨਾ ਬਾਈ, ਉਹ ਸਾਡੇ ਬੈੱਡਰੂਮਾਂ ਤੱਕ ਵਾੜਤੀ ਆ।
ਖਾੜੇ ਲੱਗਦੇ ਰਹੇ ਆ, ਲੋਕਾਂ ਨੇ ਪਿੰਡਾਂ 'ਚ ਖਾੜੇ ਲਵਾਏ ਆ। ਹੂੰ
ਤੁਸੀਂ ਦੇਖੋ ਅੱਗੇ ਜਦੋਂ ਆਰਕੈਸਟਰਾ ਵਾਲੀਆਂ ਆਉਂਦੀਆਂ ਹੁੰਦੀਆਂ ਸੀ, ਅਸੀਂ ਕਹਿੰਦੇ ਸੀ ਨਚਾਰ ਆ, ਇਹ ਆਰਕੈਸਟਰਾ ਵਾਲੀਆਂ, ਇਹ ਕੰਜਰਖਾਨਾ। ਸਾਡੇ ਪਿੰਡਾਂ ਦੇ ਲੋਕ ਨਾਰਮਲੀ ਕਹਿ ਦਿੰਦੇ ਸੀ, ਪਰ ਉਹ ਜਿਹੜਾ ਕੰਜਰਖਾਨਾ ਅੱਜ ਸਾਡੇ ਮੈਨੂੰ ਲੱਗਦਾ ਹਰੇਕ ਦੇ ਘਰ ਦੇ ਵਿੱਚ ਚੱਲੀ ਜਾਂਦਾ, ਟਿਕਟੌਕ ਤੇ ਰੀਲਾਂ ਪਈ ਜਾਂਦੀਆਂ, ਉਹ ਸਾਡੇ ਘਰਾਂ 'ਚ ਵੜ ਚੱਲਿਆ ਕਲਚਰ।
ਹੂੰ ਹੂੰ ਇੱਥੇ ਮੈਂ ਤੁਹਾਨੂੰ ਟੋਕਣਾ ਚਾਹਾਂਗਾ, ਤੁਸੀਂ ਜਿਹੜੀਆਂ ਵਿਆਹਾਂ 'ਚ ਕੁੜੀਆਂ ਨੱਚਦੀਆਂ ਉਹਨਾਂ ਨੂੰ ਤਾਂ ਕਹਿ ਤਾ ਕੰਜਰਖਾਨਾ, ਉਹ ਨਚਾਰ ਨੇ, ਤੇ ਕਹਿੰਦੇ ਜਦੋਂ ਸਕੂਲਾਂ 'ਚ ਪ੍ਰੋਗਰਾਮ ਹੁੰਦੇ ਜਾਂ ਤੁਸੀਂ ਮੇਲਿਆਂ ਦੇ ਵਿੱਚ ਕਰਦੇ ਹੋ, ਉਹ ਤੁਹਾਡਾ ਸੱਭਿਆਚਾਰ ਬਣ ਜਾਂਦਾ ਗਾ।
ਨਹੀਂ, ਮੈਂ ਉਹੀ ਆਖਿਆ, ਸਾਡੇ ਜਿਹੜੇ ਪਿੰਡਾਂ ਦੇ ਲੋਕ ਸੀ ਨਾ, ਪਹਿਲਾਂ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕੰਜਰਖਾਨਾ, ਆਪਾਂ ਕੀ ਕਰਾਉਣਾ ਇਹ ਤੋਂ।
ਹੂੰ
ਪਰ ਜਿਹੜਾ ਹੁਣ ਸਾਡੇ ਸੱਭਿਆਚਾਰ ਦੇ ਨਾਂ ਤੇ ਸਕੂਲ ਕਾਲਜਾਂ ਦੇ ਵਿੱਚ ਫਿਲਮਾਂ ਦੀਆਂ ਪ੍ਰਮੋਸ਼ਨਾਂ ਹੁੰਦੀਆਂ, ਵੱਡੇ ਵੱਡੇ ਫੰਕਸ਼ਨ ਕਰਾਈ ਜਾਂਦੇ ਆ, ਉੱਥੇ ਬਹੁਤ ਹੀ ਘਟੀਆ ਤੇ ਬਹੁਤ ਹੀ ਜਾਣੀ ਕਿ ਇਦਾਂ ਦੇ ਗੀਤ ਗਾਏ ਜਾਂਦੇ ਜਿਨ੍ਹਾਂ ਦੇ ਕੁੜੀਆਂ ਜਿਹੜੀਆਂ ਸਕੂਲ ਦੇ ਕਾਲਜਾਂ ਦੇ ਵਿੱਚ ਪੜ੍ਹਦੀਆਂ ਹੁੰਦੀਆਂ, ਉਹਨਾਂ ਨੂੰ ਹੀ ਨਚਾਇਆ ਜਾਂਦਾ ਉੱਥੇ।
ਹੂੰ ਹੂੰ ਹੂੰ
ਪਰ ਉੱਥੇ ਬੋਲ ਕੇ ਰਾਜੀ ਨਹੀਂ, ਨਾਲੇ ਫੀਸਾਂ ਭਰੀਆਂ ਹੁੰਦੀਆਂ, ਨਾਲੇ ਅੱਡ ਪੈਸੇ ਲਏ ਹੁੰਦੇ ਆ, ਪਰ ਬੋਲ ਕੇ ਰਾਜੀ ਨਹੀਂ, ਕਿਉਂਕਿ ਬੋਲਣ ਵਾਸਤੇ ਕੋਈ ਹੋਰ ਚਾਹੀਦਾ।
ਹੂੰ
ਸਾਡੀ ਉਹਦੇ ਵਿੱਚ ਸਾਡਾ ਬੱਚਾ ਮਹਿਸੂਸ ਕਰੂ ਵੀ ਸਾਡੀ ਇੱਥੇ ਬੇਇੱਜ਼ਤੀ ਹੋ ਗਈ।
ਹੂੰ
ਸਾਡਾ ਮਸਲਾ ਪੰਜਾਬ ਦਾ, ਜੇ ਬੋਲਣਾ ਇੱਕ ਬੰਦਾ ਕਿਉਂ ਬੋਲੇ ਬਈ? ਪੰਜਾਬ ਦੇ ਹਰ ਇੱਕ ਦੀ ਕਹਾਣੀ ਆ। ਜਦੋਂ ਪੰਜਾਬ ਦਾ ਕੋਈ ਮਸਲਾ ਹੁੰਦਾ ਉਦੋਂ ਬੋਲਣ ਵਾਲੇ ਥੋੜੇ ਹੁੰਦੇ ਆ, ਪਰ ਰੋਟੀਆਂ ਸੇਕਣ ਵਾਲੇ ਬਾਹਲੇ ਹੋ ਜਾਂਦੇ ਆ।
ਹੂੰ। ਤੁਹਾਡੇ ਤੇ ਕੋਈ ਪ੍ਰੈਸ਼ਰ ਪਿਆ, ਕੋਈ ਦਬਾਅ ਬਣਿਆ ਕਿ ਪੱਪੇ ਤੈਨੂੰ ਮਾਰ ਦਿਆਂਗੇ, ਕੋਈ ਧਮਕੀ ਆਈ ਆ ਤਾਂ ਚੁੱਪ ਹੋਏ ਹੋ?
ਨਹੀਂ ਨਹੀਂ ਬਈ, ਕੋਈ ਧਮਕੀ ਧਮਕੀ ਕੋਈ ਚੱਕਰ ਨਹੀਂ ਸੀ, ਧਮਕੀ ਵਾਲਾ ਤਾਂ ਕੋਈ ਗੱਲਬਾਤ ਨਹੀਂ ਸੀ। ਬਸ ਠੀਕ ਆ, ਆਪਦੇ ਸਮੇਂ ਦੇ ਨਾਲ ਜਿੰਨਾ ਕੁ ਆਪਣੀ ਕਹਿਣ ਦਾ ਭਾਵ ਯੋਗਦਾਨ ਸੀਗਾ, ਅਸੀਂ ਜਿੰਨਾ ਕੁ ਪੰਜਾਬ ਲਈ ਕਰਦੇ ਆ, ਕਰੀ ਵੀ ਜਾਂਦੇ ਆ, ਪਰ ਜਿੰਨਾ ਕੁ ਹੈਗਾ ਉਨਾ ਕੁ ਕਰਦੇ ਵੀ ਰਵਾਂਗੇ। ਪਰ ਆਪਦਾ ਹੁਣ ਰੁਝੇਵੇਂ ਜ਼ਿੰਦਗੀ ਦੇ ਵੱਧ ਜਾਂਦੇ, ਕਬੀਲਦਾਰੀਆਂ ਵੱਧ ਜਾਂਦੀਆਂ, ਫਿਰ ਆਪਾਂ ਨੂੰ ਵੀ ਥੋੜਾ ਮੋਟਾ ਆਪਦੇ ਘਰ।
ਕਦੇ ਸਮਾਂ ਸੀ ਤੁਸੀਂ ਬੋਰਡਾਂ ਦੇ ਉੱਤੇ ਕਾਲਖ ਮਲਦੇ ਹੁੰਦੇ ਸੀਗੇ, ਪੰਜਾਬੀ ਨੂੰ ਅਵੈਲ ਰੱਖੋ, ਪੰਜਾਬੀ ਨੂੰ ਪਹਿਲ ਦਿਓ, ਪੰਜਾਬੀ ਨੂੰ ਤਾਂ ਹਜੇ ਵੀ ਪਹਿਲ ਨਹੀਂ ਮਿਲੇਗੀ।
ਦੇਖੋ, ਉਦੋਂ ਬਾਈ ਲੱਖੇ ਸਿਧਾਣੇ ਨਾਲ ਪੰਜਾਬੀ ਮਾਂ ਬੋਲੀ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਸੰਘਰਸ਼ ਦੇ ਵਿੱਚ ਗਏ ਆ। ਉਦੋਂ ਬਾਈ ਲੱਖੇ ਨਾਲ ਜੇਲ੍ਹ ਵੀ ਯਾਤਰਾ ਹੋਈ ਆ, ਕਿਉਂਕਿ ਪੰਜਾਬ ਦੇ ਇਸ ਮੁੱਦਿਆਂ ਦੇ ਉੱਤੇ ਪਰਚੇ ਪਾਏ ਉਹਨਾਂ ਨੇ।
ਹੂੰ
ਪਰ ਰੌਲਾ ਜਿੱਦਾਂ ਸਾਡੇ ਸੀਐਮ ਸਾਹਿਬ ਕਹਿੰਦੇ ਸੀਗੇ ਵੀ 21 ਫਰਵਰੀ ਨੂੰ ਜਿਹੜੀ ਪੰਜਾਬੀ ਮਾਂ ਬੋਲੀ ਪੂਰੇ ਪੰਜਾਬ 'ਚ ਵੱਡੇ ਪੱਧਰ ਤੇ ਲਾਗੂ ਕੀਤੀ ਜਾਊਗੀ, ਕਿਸੇ ਵੀ ਜਿਹੜਾ ਸਰਕਾਰੀ ਅਦਾਰਾ ਹੋਊ ਪੰਜਾਬ ਸਰਕਾਰ ਦਾ, ਉਹ ਤੇ ਤੁਸੀਂ ਪੰਜਾਬੀ ਦੇਖੋਗੇ।
ਹੂੰ ਹੂੰ ਹੂੰ
ਪਰ ਉਹ ਗੱਲਾਂ ਗਾਇਬ ਹੋਈਆਂ ਕਿਤੇ ਨਾ ਕਿਤੇ। ਪਰ ਇੱਥੇ ਰੌਲਾ ਗੱਲ ਕੀ ਹੈ, ਇੱਥੇ ਪੰਜਾਬ ਦਾ ਦਰਦ ਰੱਖਣ ਵਾਸਤੇ ਨਹੀਂ ਹੈਗਾ ਕੋਈ। ਜਿਹੜਾ ਰਾਜਨੀਤੀ 'ਚ ਵੜ ਗਿਆ, ਪੰਜਾਬ ਦਾ ਦਰਦ ਹੀ ਨਹੀਂ, ਉਹ ਸਿਰਫ ਚੌਧਰ ਆ।
ਹੂੰ।
ਉਹਨੂੰ ਪੰਜਾਬ ਦੀ ਆਪਦੇ ਕਹਿਣ ਦਾ ਭਾਵ ਆਪਦੇ ਸਿਰਫ ਆਪਦੇ ਖਿੱਤੇ ਦੀ ਬਸ ਝਾਕ ਹੁੰਦੀ ਹੈ, ਨਾ ਕਿ ਪੰਜਾਬ ਦੀ। ਪੰਜਾਬ ਨੂੰ ਤਾਂ ਸਿਰਫ ਜਦੋਂ ਆਇਆ ਹਰੇਕ ਰਾਜਨੀਤਿਕ ਬੰਦਾ ਕੋਈ ਵੀ ਆਇਆ, ਗੱਲ ਪਹਿਲਾਂ ਪੰਜਾਬ ਦੀ ਸ਼ੁਰੂ ਹੋ ਜਾਂਦੀ ਹੈ, ਪਰ ਜਦੋਂ ਪੰਜਾਬ ਦੀ ਪਾਵਰ ਬੰਦੇ ਦੇ ਹੱਥ 'ਚ ਆ ਜਾਂਦੀ ਹੈ, ਉਦੋਂ ਸਿਰਫ ਉਹ ਆਪਦੀਆਂ ਰੋਟੀਆਂ ਸੇਕਣ ਤੇ, ਆਪਦੇ ਮੁੱਦਿਆਂ ਤੇ, ਆਪਦੇ ਹੀ ਖਿਆਲਾਂ 'ਚ ਹੋ ਜਾਂਦਾ।
ਪਰ ਬੋਲ ਕੇ ਇਸ ਤਰੀਕੇ ਦੇ ਨਾਲ ਪੰਜਾਬ ਜਾਂ ਪੰਜਾਬੀ ਬੋਲੀ ਦੀ ਗੱਲ ਕੀਤੀ ਜਾਵੇ, ਇਸ ਨੂੰ ਬਚਾਇਆ ਜਾਊਗਾ?
ਨਹੀਂ ਬਚਾਇਆ, ਦੇਖੋ
ਇਹ ਸਾਧਨ ਆ, ਬੋਲ ਕੇ ਬਚ ਜੂਗੀ?
ਨਹੀਂ, ਦੇਖੋ ਬੋਲ ਕੇ ਨਹੀਂ ਬਚਾਇਆ ਜਾਂਦਾ ਹੁੰਦਾ ਬਾਈ। ਜਿੱਦਾਂ ਆਪਾਂ ਕਹੀਏ ਵੀ ਸੰਘਰਸ਼ ਕਰਦੇ ਰਹੋ, ਸੰਘਰਸ਼ ਦੇ ਵਿੱਚ ਆਪਾਂ ਨੂੰ ਰਾਹ ਜਾਂਦਿਆਂ ਬੜੇ ਮੁਸਾਫਰ ਟੱਕਰ ਜਾਂਦੇ ਆ, ਜਿਹੜੇ ਆਪਣੇ ਨਾਲ ਹੱਲਾਸ਼ੇਰੀ ਦੇਣ ਵਾਲੇ ਵੀ ਬਥੇਰੇ ਹੁੰਦੇ ਆ, ਜਿਹੜੇ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਤੁਰ ਜਾਂਦੇ। ਕਈ ਵਾਰੀ ਕਾਫਲਾ ਜਦੋਂ ਵੱਡਾ ਹੋ ਜਾਂਦਾ ਨਾ, ਫਿਰ ਉਹ ਕਾਫਲੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ, ਫਿਰ ਆਖਰ ਨੂੰ ਝੁਕਣਾ ਹੀ ਪੈਂਦਾ ਹੁੰਦਾ ਚੀਜ਼ ਨੂੰ।
ਫਿਰ ਤੁਹਾਡੇ ਨਾਲ ਕਾਫਲਾ ਕਿਉਂ ਨਹੀਂ ਜੁੜਿਆ?
ਦੇਖੋ ਕਾਫਲੇ ਦੇ ਵਿੱਚ ਬਈ ਪਤਾ ਕੀ ਹੁੰਦਾ, ਨਹੀਂ ਦੇਖੋ ਮੇਰਾ ਮਤਲਬ ਇਹ ਸੀਗਾ ਵੀ ਮੈਂ
ਤੁਸੀਂ ਅਪਰੋਚ ਨਹੀਂ ਕੀਤੀ ਲੋਕਾਂ ਨੂੰ ਜਾ ਕੇ ਵੀ ਆਓ ਯਾਰ ਪੰਜਾਬ ਬਚਾਈਏ, ਆਪਾਂ ਆਪਣੇ ਨੌਜਵਾਨ, ਆਪਣੇ ਧੀਆਂ ਪੁੱਤ ਗਰਕ ਹੋ ਰਹੇ ਆ, ਅਸੀਂ ਆਪਦਾ ਕਲਚਰ, ਆਪਦਾ ਪਿਛੋਕੜ ਭੁੱਲਦੇ ਜਾ ਰਹੇ ਆ।
ਦੇਖੋ ਲੋਕ ਹੱਲਾਸ਼ੇਰੀ ਵਾਲੇ ਦੇ ਬਹੁਤ ਟੱਕਰੇ ਆ, ਬਹੁਤ ਵਧੀਆ ਕੰਮ ਆ ਬਾਈ ਜੀ ਤੁਹਾਡਾ, ਬਹੁਤ ਵਧੀਆ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰੀ ਆ, ਪੰਜਾਬ ਦੀ ਗਾਇਕੀ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ। ਪਰ ਰੌਲਾ ਕਿੱਥੇ ਆ ਜਾਂਦਾ, ਸਾਡੇ ਲੋਕ ਸਿਰਫ ਉਸ ਟਾਈਮ ਤੱਕ ਹੀ ਸੀਮਤ ਰਹਿ ਜਾਂਦੇ ਜਿੰਨਾ ਟਾਈਮ ਉੱਥੇ ਖੜੇ ਆ।
ਨਹੀਂ, ਫਿਰ ਲੋਕ ਵੀ ਦੇਖਦੇ ਆ ਨਾ, ਲੋਕ ਕਹਿੰਦੇ ਉੱਠਦੇ ਬਥੇਰੇ ਆ, ਕਹਿੰਦੇ 4 ਦਿਨ ਖੜੇ ਹੋ ਕੇ ਮੁੜ ਕੇ ਬੈਠ ਜਾਂਦੇ ਆ, ਜਿਵੇਂ ਅੱਜ ਤੁਸੀਂ ਬੈਠ ਗਏ, ਕਿਉਂਕਿ ਸੰਘਰਸ਼ਾਂ 'ਚ ਤਾਂ ਤੁਰਨਾ ਪੈਂਦਾ ਨਾ, ਕੋਈ ਤੁਹਾਡੇ ਪਿੱਛੇ ਤੁਰੇ ਨਾ ਤੁਰੇ।
ਮੈਂ ਦੇਖੋ 2018 ਤੋਂ ਲੈ ਕੇ ਜੀ 2000 ਤਕਰੀਬਨ ਤਕਰੀਬਨ 23 ਤੱਕ, ਮੈਂ 2023 ਦੇ 8ਵੇਂ ਮਹੀਨੇ ਤੱਕ ਪੂਰਾ ਯਾਨੀ ਕਿ ਸੰਘਰਸ਼ ਵਿੱਢਿਆ ਰੱਖਿਆ।
ਹੂੰ ਹੂੰ ਹੂੰ
ਪੂਰੇ ਪੂਰੇ ਪੰਜਾਬ ਦੇ ਜਿੱਥੇ ਵੀ ਸ਼ਹਿਰ ਸੀ, ਕਾਲਜ ਸੀ, ਯੂਨੀਵਰਸਿਟੀਆਂ ਸੀ, ਮੈਂ ਸਾਰੇ ਥਾਂ ਤੇ ਪੰਜਾਬੀ ਮਾਂ ਬੋਲੀ ਦੇ। ਮੇਰਾ ਕੀ ਹੁੰਦਾ ਸੀ ਕਰਮ ਵੀ ਆਪਾਂ ਕਿਸੇ ਨੂੰ ਬੋਲਣਾ ਨਹੀਂ ਕੁਛ, ਵੀ ਤੁਸੀਂ ਇੱਦਾਂ ਕਰੋ, ਆਪਾਂ ਬੋਰਡ ਲੈ ਕੇ ਸਿਰਫ ਖੜ੍ਹ ਜਾਂਦੇ ਸੀ ਜਾ ਕੇ ਸਾਇਲੈਂਟ ਹੋ ਕੇ, ਵੇਖੋ ਪੜ੍ਹੋ, ਜੇ ਤਾਂ ਤੁਹਾਨੂੰ ਚੰਗਾ ਲੱਗ ਰਿਹਾ ਠੀਕ ਆ, ਤੁਸੀਂ ਅੱਗੇ ਸਪੋਰਟ ਕਰ ਸਕਦੇ ਹੋ, ਪਰ ਆਪਾਂ ਜੇ ਕਹੀਏ ਵੀ ਹਾਂ ਆਪਾਂ ਨਾਅਰੇ ਲਾ ਤੇ ਵਿਰੋਧ ਕਰਤਾ ਕਿਸੇ ਦਾ, ਉਹ ਗਲਤ ਗੱਲ ਆ।
ਹੂੰ ਹੂੰ। ਪਰ ਇੱਕ ਚੀਜ਼, ਜਦੋਂ ਕੋਈ ਸਿੰਗਰ ਕੋਈ ਇਸ ਤਰੀਕੇ ਦਾ ਗਾਣਾ ਕੱਢ ਦੇ ਜਾਂ ਕੋਈ ਫਿਲਮ ਬਣਾ ਦੇ ਜਾਂ ਕੋਈ ਬਿਆਨ ਦੇ ਦੇ, ਉਦੋਂ ਤੁਸੀਂ ਉਹਦਾ ਵਿਰੋਧ ਕਰਦੇ ਹੋ। ਜਦੋਂ ਉਹ ਕੋਈ ਚੰਗੀ ਚੀਜ਼ ਗਾਉਂਦਾ, ਕੋਈ ਧਾਰਮਿਕ ਗੀਤ ਗਾ ਦੇ ਜਾਂ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ, ਉਹਨੂੰ ਐਪਰੀਸ਼ੀਏਟ ਕਿਉਂ ਨਹੀਂ ਕਰਦੇ ਫਿਰ?
ਨਹੀਂ ਦੇਖੋ ਜੀ, ਜਿੱਦਾਂ ਹੁਣ ਦੇਖੋ ਜਦੋਂ
ਉਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ, ਉਹ ਕਹਿੰਦੇ ਸਾਡੀਆਂ ਕਮੀ ਨੂੰ 1 ਮਿੰਟ 'ਚ ਚੱਕ ਲੈਂਦੇ ਆ, ਕਹਿੰਦੇ ਇਹ ਫੇਮ ਲੈਣ ਦੇ ਲਈ ਸਾਨੂੰ ਟਾਰਗੇਟ ਕਰਨ ਲੱਗ ਜਾਂਦੇ ਆ।
ਦੇਖੋ ਜੀ, ਜਦੋਂ ਪੰਮਾ ਡੁੰਮੇਵਾਲ ਪੰਜਾਬ ਦਾ ਉਹ ਸਿੰਗਰ ਆ ਜਿਹਨੇ ਬਹੁਤ ਵਧੀਆ ਮੁੱਦਿਆਂ ਤੇ, ਪੰਜਾਬ ਦੇ ਹਾਲਾਤਾਂ ਤੇ, ਪੰਜਾਬੀ ਮਾਂ ਬੋਲੀ ਦੇ ਸੰਬੰਧ ਦੇ ਵਿੱਚ ਬਹੁਤ ਵਧੀਆ ਗੀਤ ਗਾਏ ਆ।
ਪੰਜਾਬੀ ਮਾਂ ਬੋਲੀ ਸੇਵਾ ਕਹਿੰਦੇ ਗੁਰਦਾਸ ਮਾਨ ਤੋਂ ਵੱਧ ਕੀਤੀ ਕਿਸੇ ਨੇ ਨਹੀਂ, ਉਹਨਾਂ ਨੂੰ ਸਿੰਗਰ ਨਹੀਂ ਮੰਨ।
ਦੇਖੋ ਉਹਨਾਂ ਨੇ ਵੀ ਕਰੀ ਆ, ਜਿੱਥੇ ਉਹਨਾਂ ਨੇ ਕਰੀ ਆ ਉਹਨਾਂ ਦਾ ਵੀ ਯੋਗਦਾਨ ਆ, ਪਰ ਰੌਲਾ ਗੱਲ ਕੀ ਆ ਵੀ ਜਿੱਥੇ ਹੁਣ ਮੰਨ ਲਓ ਪੰਮਾ ਡੁੰਮੇਵਾਲ ਹੋ ਗਿਆ, ਸਤਿੰਦਰ ਸਰਤਾਜ ਜੀ ਹੋ ਗਏ, ਕੰਵਰ ਗਰੇਵਾਲ ਹੋ ਗਿਆ, ਉਹਨਾਂ ਦਾ ਜਿੱਥੇ ਵੀ ਕੋਈ ਵਧੀਆ ਸਾਨੂੰ ਲੱਗਦਾ ਪ੍ਰੋਗਰਾਮ, ਜਿੱਥੇ ਉਹਨਾਂ ਦਾ ਕੋਈ ਵਧੀਆ ਗੀਤ ਆਉਂਦਾ, ਜ਼ਰੂਰ ਸਪੋਰਟ ਕਰੀਦੀ ਆ, ਪ੍ਰਮੋਸ਼ਨ ਕਰੀਦੀ ਆ, ਉਹਨਾਂ ਦੀ ਵੀਡੀਓ ਪਾਈਦੀ ਆ, ਉਹਨਾਂ ਨੂੰ ਸ਼ੇਅਰ ਕਰੀਦਾ ਵੱਧ ਤੋਂ ਵੱਧ।
ਹੂੰ ਹੂੰ ਹੂੰ
ਪਰ ਜਿਹੜਾ ਹੁਣ ਮੰਨ ਲਓ ਸਾਡੇ ਗੱਲ ਪੰਜਾਬ ਦੀ ਦਾ ਮੁੱਦਾ ਇੱਥੇ ਆ ਗਿਆ ਵੀ ਜਦੋਂ ਪੰਜਾਬ ਦੇ ਵਿੱਚ ਇਦਾਂ ਦੇ ਹਥਿਆਰਾਂ ਨੂੰ ਪ੍ਰਮੋਟ ਕੀਤਾ, ਮੰਨ ਲਓ ਠੀਕ ਆ ਸਾਡੇ ਧਰਮ ਦੇ ਵਿੱਚ ਹਥਿਆਰ ਜ਼ਰੂਰੀ ਆ, ਪਰ ਉਹਨੂੰ ਵਰਤਿਆ ਗਲਤ ਜਾ ਰਿਹਾ ਸਾਡੇ ਧਰਮ ਦੇ ਵਿੱਚ।
ਹੂੰ ਹੂੰ ਹੂੰ। ਸਿੰਗਰ ਇਹ ਤਾਂ ਨਹੀਂ ਕਹਿੰਦੇ ਵੀ ਹਥਿਆਰ ਚੱਕ ਕੇ ਤੁਸੀਂ ਕਿਸੇ ਨੂੰ ਮਾਰ ਦਿਓ ਜਾ ਕੇ।
ਨਹੀਂ, ਤੁਸੀਂ ਦੇਖੋ ਵੀ ਜਿੰਨੀਆਂ ਤੁਸੀਂ ਤੁਹਾਡਾ ਮੀਡੀਆ ਖੇਤਰ ਹੈਗਾ, ਮੀਡੀਆ ਖੇਤਰ ਦੇ ਵਿੱਚ ਦੇਖੋ ਤੁਸੀਂ ਜ਼ਿਆਦਾਤਰ ਨਿਊਜ਼ ਇਹ ਦੇਖਦੇ ਹੋ ਵੀ ਫਿਲਮੀ ਸਟਾਈਲ ਦੇ ਵਿੱਚ ਜਾਂ ਉਹਨਾਂ ਨੇ ਇੱਦਾਂ ਦਾ ਜਿੱਦਾਂ ਗੀਤਾਂ ਦੀਆਂ ਸਟੋਰੀਆਂ ਉਸ ਹਿਸਾਬ ਨਾਲ ਕੇ ਤੁਸੀਂ ਦੇਖੋ ਵੀ ਯਾਨੀ ਕਿ ਵਾਰਦਾਤਾਂ ਹੁੰਦੀਆਂ।
ਹੂੰ
ਮੰਨ ਲਓ ਜੇ ਇੱਕ ਇਹ ਸਿੰਗਰ ਜ਼ਿਆਦਾਤਰ ਇਹ ਕਹਿ ਦਿੰਦੇ ਆ ਵੀ ਸਾਨੂੰ ਦੇਖ ਕੇ ਜੇ ਇੱਦਾਂ ਹਥਿਆਰ ਚੱਕ ਲਏ ਕੋਈ ਤਾਂ ਫਲਾਨਾ ਕੁਝ ਹੋ ਜਾਂਦਾ, ਫਲਾਨਾ ਕੁਝ ਹੋ ਜਾਂਦਾ।
ਹੂੰ
ਬਈ ਜੇ ਹੁਣ ਮੰਨ ਲਓ ਕਿਸੇ ਦਾ ਗੀਤ ਚੱਲੀ ਜਾਂਦਾ ਸਟੇਜ ਦੇ ਉੱਤੇ ਵੀ ਸਿਰ ਤੇ ਪੈਗ ਰੱਖ ਨੱਚਣਾ ਸ਼ੌਂਕ ਪੰਜਾਬੀ ਦਾ, ਤੇ ਉਦੋਂ ਸਿਰ ਤੇ ਪੈਗ ਰੱਖਿਆ ਹੁੰਦਾ ਹੈਗਾ।
ਹੂੰ
ਤੇ ਜਦੋਂ ਕਹਿ ਦਿੰਦੇ ਆ ਵੀ ਜਾਣੀ ਕਿ ਗੋਲੀਆਂ ਚਲਾਉਣ ਦਾ ਸ਼ੌਂਕ ਆ ਜਾਂ ਅਸੀਂ ਫਲਾਨਾ ਕੁਝ ਕਰਦੇ ਆ, ਸਾਰੀ ਉੱਦਾਂ ਦੀ ਮੂਵਮੈਂਟ ਹੁੰਦੀ ਆ ਉੱਦਾਂ ਦੀ। ਨਾਰਮਲੀ ਤੁਸੀਂ ਦੇਖ ਲਓ ਵਿਆਹਾਂ ਤੇ ਫਾਇਰ ਕਾਹਤੋਂ ਹੁੰਦੇ, ਜੇ ਹਥਿਆਰਾਂ ਨਾਲ ਗੀਤ ਚੱਲਦਾ ਤਾਂ ਹੀ ਹੁੰਦੇ ਨਾ।
ਹੂੰ।
ਪਹਿਲਾਂ ਖਾੜਿਆਂ ਦੇ ਵਿੱਚ ਨਾਰਮਲ ਲੜਾਈਆਂ ਹੁੰਦੀਆਂ ਸੀ ਜਿੱਥੇ ਨਾਰਮਲ ਲੋਕ ਲੜਦੇ ਸੀ, ਪਰ ਹੁਣ ਤਾਂ ਕਤਲੋ ਕਤਲੀ ਆਮ ਹੋ ਜਾਂਦਾ ਵੀਰੇ ਪ੍ਰੋਗਰਾਮਾਂ ਤੇ।
ਕੱਲੇ ਗੀਤ ਜ਼ਿੰਮੇਦਾਰ ਆ ਇਹਦੇ ਵਿੱਚ, ਕੱਲੇ ਕਲਾਕਾਰ ਜ਼ਿੰਮੇਦਾਰ ਆ?
ਜਿੱਦਾਂ ਆਪਾਂ ਪਹਿਲਾਂ ਗੱਲ ਕਰੀ ਵੀ 40% ਤਾਂ ਸਾਡੇ ਸਿੰਗਰ ਜ਼ਿੰਮੇਵਾਰ ਆ ਤੇ 60
ਕਿਉਂਕਿ ਮੈਂ ਇਸ ਚੀਜ਼ ਤੇ ਤਾਂ ਤੁਹਾਨੂੰ ਵਾਰ-ਵਾਰ ਟੋਕ ਰਿਹਾ, ਇਸ ਚੀਜ਼ ਤੇ ਤਾਂ ਸਵਾਲ ਕਰ ਰਿਹਾ ਗਾ, ਤੁਸੀਂ ਜਿਹੜੇ ਤੁਹਾਡੇ ਵਰਗੇ ਜਿਹੜੇ ਇਨਸਾਨ ਇਸ ਤਰੀਕੇ ਦਾ ਵਿਰੋਧ ਕਰਦੇ ਹੋ, ਕੱਲੇ ਗੀਤਾਂ ਨੂੰ ਕਿਉਂ ਟਾਰਗੇਟ ਕਰਦੇ ਆ? ਫਿਲਮਾਂ ਗੀਆਂ, ਹੋਰ ਬੜੇ ਸਾਰੇ ਸਾਡੇ ਕੋਲ ਅੱਜ ਕੱਲ੍ਹ ਸਾਧਨ ਹੈਗੇ ਆ, ਤੁਸੀਂ ਸੋਸ਼ਲ ਮੀਡੀਆ ਭਰਿਆ ਪਿਆ ਹੈਗਾ, ਇੰਨੀਆਂ ਐਪਸ ਆ ਗਈਆਂ ਗੀਆਂ, ਪੰਜਾਬੀ ਫਿਲਮਾਂ 'ਚ, ਸਾਊਥ ਦੀਆਂ ਫਿਲਮਾਂ 'ਚ ਸਭ ਤੋਂ ਵੱਧ ਅਸਲੇ ਨੂੰ ਪ੍ਰਮੋਟ ਕੀਤਾ ਜਾਂਦਾ ਗਾ, ਕਿਸ ਤਰੀਕੇ ਦੀਆਂ ਗੈਂਗਵਾਰਾਂ ਦਿਖਾਈਆਂ ਜਾਂਦੀਆਂ ਗੀਆਂ।
ਉਹ ਤਾਂ ਦੇਖੋ ਸਾਡੇ ਪੰਜਾਬ ਦੀ ਅਸੀਂ ਪਿੱਛੇ ਮੁੱਦਾ ਚੱਕਿਆ ਸੀ ਬਾਈ ਲੱਖੇ ਵਰਗਿਆਂ ਨੇ ਵੀ ਤੇ ਅਸੀਂ ਵੀ ਪੰਜਾਬ ਦੇ ਵਿੱਚ ਸੈਂਸਰ ਬਣਾਇਆ ਜਾਵੇ, ਸੈਂਸਰ ਬੋਰਡ, ਵੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਚੀਜ਼ ਲੱਗੂ ਪਹਿਲਾਂ ਪਾਸ ਹੋਵੇ।
ਹੂੰ
ਮਤਲਬ ਜਿਹੜੀ ਸਿਨੇਮਿਆਂ ਦੇ ਵਿੱਚ ਪੰਜਾਬ 'ਚ ਵੜੂਗੀ, ਉਹ ਪਹਿਲਾਂ ਪਾਸ ਹੋ ਕੇ ਫਿਰ ਚੱਲੇ।
ਹੂੰ
ਪਰ ਸਾਡੇ ਉਹ ਸਰਕਾਰਾਂ ਦਾ ਸਾਡੇ ਧਿਆਨ ਹੀ ਹੈ ਨਹੀਂ ਉਧਰ ਉਹਨਾਂ ਨੂੰ ਸਾਡੀ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਹੈ ਬਾਈ, ਉਹ ਤਾਂ ਕੁਛ ਤਾਂ ਬਾਹਰ ਤੁਰ ਗਈ ਆ।
ਹੂੰ ਹੂੰ
ਜਿਹੜੀ ਕਰੀਮ ਕਰੀਮ ਸੀ ਉਹ ਬਾਹਰ ਨੂੰ ਜਾਈ ਜਾਂਦੀ ਹੈ, ਕੁਛ ਕੁ ਰਹਿ ਗਏ ਇੱਥੇ ਜਿਹੜੇ ਉਹ ਹੁਣ ਚਿੱਟੇ ਨੇ ਖਾਲੇ।
ਹੂੰ
ਬਾਕੀ ਰਹੀ ਗੱਲ ਜਿਹੜੇ ਅੱਜ ਦੇ ਜਿਹੜੇ ਗੀਤ ਆ, ਗੀਤਾਂ ਦਾ ਵਿਰੋਧ ਕਾਹਤੋਂ ਹੁੰਦਾ? ਉਹਦੇ ਵਿੱਚ 40% ਸਾਡੇ ਕਲਾਕਾਰ ਦੋਸ਼ੀ ਆ ਗਏ, 60% ਸਾਡੇ ਲੋਕ ਆ, ਕਿਉਂਕਿ ਬੋਲਦੇ ਹੀ ਕੁਛ ਬਾਈ।
ਹੂੰ
ਮੰਨ ਲਓ ਜਿਹੜਾ ਜਮਾ ਸੜਿਆ ਵਾ ਗੀਤ ਆ, ਉਹ ਜਿਹੜਾ ਸਭ ਤੋਂ ਵੱਧ ਗੁੰਡਾਗਰਦੀ ਵਾਲਾ, ਸਾਡੇ ਲੋਕ ਉਹਨੂੰ ਪ੍ਰਮੋਟ ਕਰਦੇ ਆ।
ਹੂੰ
ਮਤਲਬ ਅੱਜ ਤੁਸੀਂ ਦੇਖ ਲਓ ਪੰਜਾਬ ਦੇ ਹਾਲਾਤ ਕੀ ਆ, ਪੂਰੇ ਪੰਜਾਬ ਦੇ ਹਰ ਇੱਕ ਘਰ ਘਰ ਦੀ ਕਹਾਣੀ ਹੋਈ ਪਈ ਆ ਲਵ ਮੈਰਿਜ ਵਾਲਾ ਸਿਸਟਮ।
ਹੂੰ
ਕਿਹਨੇ ਸੁਣਿਆ ਸੀ ਪਹਿਲਾਂ ਬਾਈ? ਗੀਤਾਂ ਨੇ ਸਿਸਟਮ ਹਿਲਾਤਾ ਨਾ। ਅੱਗੇ ਸਕੂਲ ਦੇ ਵਿੱਚ ਸਾਡੇ ਸਮਿਆਂ ਦੇ ਵਿੱਚ ਤਕਰੀਬਨ ਆਪਾਂ ਜੇ ਪਿੱਛੇ ਜਾਈਏ ਤੇ ਸਕੂਲ ਦੇ ਵਿੱਚ ਜੇ ਫੋਨ ਫੜਿਆ ਜਾਂਦਾ ਹੁੰਦਾ ਸੀ ਤੇ ਛਿੱਤਰ ਪੈਂਦੇ ਸੀ ਟੀਚਰਾਂ ਤੋਂ।
ਹੂੰ ਹੂੰ
ਪਰ ਅੱਜ ਸਾਡੇ ਫੋਨ ਅਲਾਉਡ ਕੀਤੇ ਪਏ ਨਿੱਕੇ ਨਿੱਕੇ ਬੱਚਿਆਂ ਕੋਲੇ, ਉਹ ਕੁਝ ਵੀ ਖੋਲ ਖੋਲ ਦੇਖੀ ਜਾਣ।
ਹੂੰ ਹੂੰ
ਸਰਕਾਰਾਂ ਦਾ ਧਿਆਨ ਨਹੀਂ ਨਾ ਪਰ, ਕਿਉਂਕਿ ਸਰਕਾਰਾਂ ਕਹਿੰਦੀਆਂ ਸਾਡਾ ਅਸੀਂ ਡਿਜੀਟਲ ਹੋ ਗਿਆ ਸਿਸਟਮ ਸਾਡਾ। ਡਿਜੀਟਲ ਕਿਹੜਾ ਦਫਾ ਵੜਤੀ ਸਾਡੇ ਪੰਜਾਬ ਦੀ ਬੱਚਿਆਂ ਦੇ। ਤੁਸੀਂ ਇਹ ਦੇਖੋ, ਕੋਈ ਹੈਗਾ ਨੌ ਜਾਣੀ ਕਿ ਛੋਟਾ ਬੱਚਾ ਜਿਹਦੇ ਹੱਥ 'ਚ ਫੋਨ ਨਾ ਹੋਵੇ?
ਹੂੰ ਮਾਂ ਪਿਓ ਨੇ ਲੈ ਕੇ ਦਿੱਤੇ ਆ,
ਜੇ ਸਕੂਲਾਂ ਨੇ ਅਲਾਉਡ ਕਰਿਆ ਤਾਂ ਹੀ ਹੈ ਨਾ ਬਈ। ਆਪਣੇ ਮੌਕੇ ਆਪਾਂ ਨੂੰ ਕਿਸੇ ਨੇ ਲੈਤੇ
ਪਰ ਸਕੂਲ ਤੋਂ ਪਹਿਲਾਂ ਤਾਂ ਅਧਿਆਪਕ ਉਹਦੇ ਮਾਤਾ ਪਿਤਾ ਹੁੰਦੇ ਆ।
ਨਹੀਂ। ਉਹ ਪਰ ਰੌਲਾ ਗੱਲ ਕੀ ਪੜ੍ਹਾਈ ਦਾ
ਫਿਰ ਬਥੇਰੇ ਬੱਚੇ ਆ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਉਹ ਕਰਦੇਗੇ।
ਨਹੀਂ ਬਈ। ਦੇਖੋ ਰੌਲਾ ਗੱਲ ਕੀ, ਸਕੂਲ ਕਹਿ ਦਿੰਦੇ ਨੇ ਵੀ ਜਾਣੀ ਕਿ ਜਿਹੜਾ ਤੁਹਾਡਾ ਜਾਣੀ ਕਿ ਕਹਿੰਦਾ ਬਸ ਸਕੂਲ ਦਾ ਕੰਮ ਆਊ ਫੋਨ ਤੇ।
ਹੂੰ
ਫੋਨ ਜ਼ਰੂਰੀ ਹਰੇਕ ਸਕੂਲ ਦਾ ਫੋਨ ਕਰਿਆ ਹੋਇਆ, ਦੱਸੋ ਤੁਸੀਂ ਕਿਹੜੇ ਦਾ ਨਹੀਂ ਕਰਿਆ? ਲੋਕਡਾਊਨ ਤੋਂ ਇਹ ਜਿਹੜਾ ਸਕੂਲਾਂ ਦਾ ਕੰਮ ਆ ਜਿਹੜਾ ਫੋਨਾਂ ਤੇ ਕਰਤਾ, ਤੇ ਸਾਰੀ ਦਿਹਾੜੀ ਤਾਂ ਨਹੀਂ ਫੋਨ ਤੇ ਚੱਲੀ ਜਾਂਦਾ ਰਹਿੰਦਾ ਸਕੂਲਾਂ ਦਾ ਕੰਮ ਜੀ। ਦੇਖੋ ਤੁਸੀਂ
ਹੂੰ
ਉਹਦਾ ਮਾਹੌਲ ਜਿਹੜਾ ਹੈਗਾ, ਫਿਰ ਤੁਸੀਂ ਦੇਖੋ ਵੀ ਇਕੱਲੇ ਹੁਣ ਮਾਪੇ ਐ ਥੋੜੀ ਦੇਖਣਗੇ ਵੀ ਸਾਡਾ ਬੱਚਾ ਸਕੂਲ ਦਾ ਹੀ ਕੰਮ ਕਰ ਰਿਹਾ, ਉਹ ਤੇ ਕੁਝ ਵੀ ਖੋਲੀ ਜਾਂਦਾ।
ਹੂੰ
ਤੇ ਪਰ ਉਹਨੂੰ ਦੇਖ ਕੇ ਹਾਲਾਤ ਸਾਡੇ ਪੰਜਾਬ ਦੇ ਦੇਖੋ ਤੁਸੀਂ, ਟਿਕਟੌਕ ਤੇ ਦੇਖ ਲਓ, ਇੰਸਟਾਗ੍ਰਾਮ ਤੇ ਦੇਖ ਲਓ, ਫੇਸਬੁੱਕ ਤੇ ਰੀਲਾਂ ਦੇਖ ਲਓ, ਕਾਹਦੀਆਂ ਆ ਰਹੀਆਂ?
ਹੂੰ
ਕੱਲਾ ਸਿਰਫ ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਤੇ ਖਾਸ ਕਰਕੇ ਕੁੜੀਆਂ ਸਿਰਫ ਆਪਦੇ ਆਪ ਨੂੰ
ਨਸ਼ੇ ਤੋਂ ਬਚ ਕੇ ਜੇ ਪੰਜਾਬ ਦੇ ਨੌਜਵਾਨ ਕਿਸੇ ਰੁਜ਼ਗਾਰ ਪੈ ਰਿਹਾ, ਜੇ ਸੋਸ਼ਲ ਮੀਡੀਆ ਇੰਨਾ ਪੈਸਾ ਦੇ ਰਿਹਾ, ਰੁਜ਼ਗਾਰ ਦੇ ਰਿਹਾ, ਫਿਰ ਤੁਹਾਨੂੰ ਉਸ ਚੀਜ਼ ਤੋਂ ਕਿਉਂ ਪ੍ਰੋਬਲਮ ਆ? ਇੱਕ ਪਾਸੇ ਤੁਸੀਂ ਕਹਿੰਦੇ ਹੋ ਪੰਜਾਬ ਦੇ ਧੀਆਂ ਪੁੱਤ ਨਸ਼ੇ ਨਾਲ ਮਾਰੇ ਆ, ਦੂਜੇ ਪਾਸੇ ਜੇ ਉਹ ਕੰਮ ਕਰਦੇ ਆ, ਕਿਤੋਂ ਪੈਸਾ ਕਮਾ ਕੇ ਕੋਈ ਆਪਦਾ ਘਰ ਚਲਾ ਰਿਹਾ, ਤੁਹਾਨੂੰ ਉਹ ਤੋਂ ਵੀ ਪ੍ਰੋਬਲਮ।
ਬਈ ਸਾਰਾ ਕੁਝ ਹੈ ਤਾਂ ਮਤਲਬ ਪੈਸਾ ਕਮਾਉਂਦੇ ਆ, ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕਰਕੇ ਪੈਸਾ ਕਮਾਇਆ ਜਾ ਸਕਦਾ।
ਚੰਗੀਆਂ ਚੀਜ਼ਾਂ ਦੇਖਦਾ ਕੌਣ ਆ?
ਸਾਰੇ ਹੀ ਦਿੰਦੇ ਬਈ। ਚੰਗੀ ਚੀਜ਼ ਦੇਖੋ ਤੁਸੀਂ, ਜਿਹੜੀ ਚੰਗੀ ਚੀਜ਼ ਵਧੀਆ ਹੋਊਗੀ, ਜਿਹਦੇ ਵਿੱਚ ਕੋਈ ਯਾਨੀ ਕਿ ਕਹਿੰਦਾ ਸਿੱਖਣ ਨੂੰ ਮਿਲਦਾ, ਹਰੇਕ ਦੇਖਦਾ।
ਹੂੰ
ਤੁਸੀਂ ਵੀਡੀਓ ਦੇਖੋ।
ਤੁਸੀਂ ਰਣਜੀਤ ਬਾਵੇ ਦਾ ਗਾਣਾ ਸੁਣਿਆ ਦਲੀਪ ਸਿੰਘ?
ਹਾਂਜੀ ਹਾਂਜੀ,
ਕਿੰਨੇ ਵਿਊ ਆਏ ਸੀ ਉਹਨੂੰ?
ਉਹਦੇ ਵਿਊ ਬਹੁਤ ਥੋੜੇ ਆਏ ਸੀ ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੇ ਬਹੁਤ ਘੱਟ ਸੁਣਿਆ।
ਉਦੋਂ ਇੱਕ ਗੀਤ ਹੋਰ ਲਾਂਚ ਹੋਇਆ ਸੀਗਾ, ਮੈਂ ਉਹਦੇ ਤੇ ਸ਼ੋਅ ਕੀਤਾ ਸੀ, ਉਹਨੂੰ ਇੱਕ ਦਿਨ ਦੇ ਵਿੱਚ 4 ਲੱਖ ਵਿਊ ਆਇਆ ਸੀ। ਦੂਜੇ ਗੀਤ ਨੂੰ ਜਿਹੜਾ ਇਸੇ ਤਰੀਕੇ ਦਾ ਸੀਗਾ, ਉਹ 2 ਮਿਲੀਅਨ ਪਾਰ ਸੀਗਾ।
ਉਹ ਰੌਲਾ ਉਹੀ ਆ ਨਾ ਬਈ, ਜਿੱਦਾਂ ਦੇ ਮੰਨ ਲਓ ਹੁਣ ਰਣਜੀਤ ਬਾਈ ਵਰਗਿਆਂ ਦੇ ਗੀਤ ਆਉਂਦੇ ਆ, ਉਹਨਾਂ ਨੇ ਪੱਗ ਤੇ ਗੀਤ ਗਾਇਆ, ਸਾਡੇ ਲੋਕਾਂ ਨੇ ਪੱਗ ਕੰਨੀ ਰੁਝਾਨ ਵੱਧ ਗਿਆ।
ਹੂੰ ਹੂੰ
ਤਰਸੇਮ ਜੱਸੜ ਨੇ ਪੱਗ ਕੰਨੀ ਗੀਤ ਗਾਇਆ, ਉਹ ਲੋਕਾਂ ਨੇ ਨਾਮ ਹੀ ਦੇਤਾ ਵੀ ਜੱਸੜ ਟਾਈਪ ਪੱਗ ਬੰਨਣੀ ਆ।
ਹੂੰ ਹੂੰ
ਵੀ ਮਤਲਬ ਜੇ ਕਲਾਕਾਰ ਹੀ ਚੰਗਾ ਗਾਉਣਗੇ ਤੇ ਲੋਕ ਚੰਗੇ ਪਾਸੇ ਜਾਣਗੇ।
ਹੂੰ
ਜ਼ਰੂਰੀ ਨਹੀਂ ਵੀ ਲੋਕ ਵੀ ਗੀਤ ਚੰਗੇ ਆ ਜਾਂਦੇ, ਲੋਕ ਮਾੜੇ ਹੋਈ ਜਾਣਗੇ। ਪਰ ਜੇ ਕਲਾਕਾਰ ਚੰਗੀ ਚੀਜ਼ ਪ੍ਰਮੋਟ ਕਰਨਗੇ। ਇਹ ਤੋਂ ਪਹਿਲਾਂ ਵਧੀਆ ਸਿੰਗਰ ਵੀ ਸੀਗੇ ਸਾਡੇ ਜਿਹੜੇ ਕਦੇ ਵਧੀਆ ਗਾਈ ਜਾਂਦੇ ਸੀ, ਪਰ ਅੱਜ ਚੁੱਪ ਕਰਕੇ ਬਹਿ ਗਏ। ਬੈਠ ਕਾਹਤੋਂ ਗਏ? ਕਿਉਂਕਿ ਜਿਹੜੇ ਸਾਡੇ ਉਹ 60% ਵਾਲੀ ਆ ਜਾਂਦੀ ਆ।
ਫਿਰ ਕਸੂਰ ਤਾਂ ਲੋਕਾਂ ਦਾ ਨਾ, ਆਪਾਂ ਸਿੰਗਰਾਂ ਦਾ ਕਿਉਂ ਕੱਢੀਏ?
ਸਿੰਗਰਾਂ ਦਾ ਵੀ ਹੈ ਬਾਈ, ਜੇ ਚੰਗੀ ਚੀਜ਼ ਗਾਉਣਗੇ ਤਾਂ ਵਧੀਆ ਪ੍ਰਮੋਟ ਵੀ ਕਰਨਗੇ ਲੋਕ।
ਹੂੰ ਉਹ ਕਹਿੰਦੇ ਪੈਸਾ ਇੰਨਾ ਲੱਗਦਾ ਗਾ, ਘਰ ਚਲਾਉਣੇ ਆ, ਕੰਪਨੀਆਂ ਨਹੀਂ ਉਹ ਕਰਦੀਆਂ, ਪ੍ਰੋਡਿਊਸਰ ਪੈਸੇ ਨਹੀਂ ਲਾਉਂਦੇ, ਕੀ ਕਰੀਏ?
ਤੁਸੀਂ ਇਹ ਦੇਖੋ ਵੀ ਕੰਵਰ ਗਰੇਵਾਲ ਵਰਗੇ, ਪੰਮੇ ਡੂਮੇਵਾਲ ਵਰਗੇ, ਉਹਨਾਂ ਨੂੰ ਲੋਕ ਅੱਜ ਵੀ ਸ਼ੋਅ ਦੇਣ ਦੇ ਵਿੱਚ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਲੱਗ ਜਾਂਦੇ ਆ। ਕਾਹਤੋਂ ਲੱਗ ਜਾਂਦੇ? ਲੋਕ ਸੁਣਦੇ ਆ ਬਾਈ। ਚੀਜ਼ ਚੰਗੀ ਗਾਉਂਗੇ, ਲੋਕ ਸਪੋਰਟ ਵੀ ਕਰਦੇ ਆ, ਪ੍ਰਮੋਟ ਵੀ ਕਰਦੇ ਆ। ਪਰ ਜੇ ਰੌਲਾ ਗੱਲ ਕੀ ਹੈ, ਹੁਣ ਤੁਸੀਂ ਇਹ ਦੇਖੋ ਜਿਹੜੇ ਅੱਜ ਕੱਲ੍ਹ ਦੇ ਸਿੰਗਰ ਆ, ਉਹ ਇੱਕ ਗੀਤ ਵਾਲੇ ਸਿੰਗਰ ਆ।
ਹੂੰ
ਜਿਹੜੇ ਸਾਡੇ ਅੱਜ ਵੀ ਜਿਨ੍ਹਾਂ ਨੂੰ ਲੋਕ ਪੰਜਾਬ ਦਾ ਯਾਨੀ ਕਿ ਵਾਰਸ ਮੰਨਦੇ ਆ, ਪੰਜਾਬੀ ਮਾਂ ਬੋਲੀ ਦਾ, ਉਹਨਾਂ ਦੇ ਕਿੰਨੇ ਕਿੰਨੇ ਗੀਤ ਆ, ਲੋਕ ਅੱਜ ਵੀ ਉਹ ਲੋਕ ਗੀਤ ਬਣੇ ਪਏ ਉਹਨਾਂ ਦੇ, ਨਹੀਂ ਭੁੱਲੇ ਲੋਕਾਂ ਨੇ ਅਜੇ।
ਹੂੰ
ਪਰ ਜਿਹੜੇ ਸਾਡੇ ਅੱਜ ਦੇ ਸਿੰਗਰ ਆ, ਉਹ ਇੱਕ ਗੀਤ ਕਰਕੇ ਕਹਿੰਦੇ ਵੀ ਸੀ ਹਿੱਟ ਹੋ ਗਏ। ਕਿਉਂ? ਉਹਨਾਂ ਨੇ ਉਹੋ ਜਿਹਾ ਦੇਤਾ, ਕਿਉਂਕਿ ਸਾਡੇ ਲੋਕਾਂ ਦੀ ਨਬਜ ਪਛਾਣੀ ਵੀ ਉਹਨਾਂ ਨੇ।
ਹੂੰ
ਪਰ ਲੋਕ ਇਹਨਾਂ ਦੇ ਵਿੱਚ ਕਸੂਰਵਾਰ ਵੀ ਹੈਗੇ।
ਅੱਛਾ, ਤੁਸੀਂ ਇੱਕ ਵਾਰੀ ਮੈਨੂੰ ਗੱਲ ਸੁਣਾ ਰਹੇ ਸੀਗੇ, ਤੁਸੀਂ ਚੰਡੀਗੜ੍ਹ ਦੇ ਵਿੱਚ ਡੀਜੀਪੀ ਦਫ਼ਤਰ ਦੇ ਬਾਹਰ ਕੋਈ ਪ੍ਰੋਟੈਸਟ ਕਰ ਰਹੇ ਸੀ।
ਹਾਂ, ਉੱਥੇ ਜਦੋਂ 2018 ਦੇ ਵਿੱਚ ਮੈਂ ਜਿਹੜਾ ਪ੍ਰੋਟੈਸਟ ਸੀਗਾ ਸ਼ੁਰੂ ਕੀਤਾ ਸੀਗਾ, ਤੇ ਉਦੋਂ ਮੈਂ ਯਾਨੀ ਕਿ ਕਾਲਜਾਂ ਕੂਲਜਾਂ, ਸਕੂਲਾਂ ਕਾਲਜਾਂ ਦੇ ਵਿੱਚ ਜਾਂਦਾ ਰਿਹਾ, ਤੇ ਮੈਂ ਸੋਚਿਆ ਵੀ ਜਦੋਂ ਆਪਾਂ ਗੱਲ ਪਹੁੰਚਾਉਣੀ ਆ, ਸਰਕਾਰ ਤੱਕ ਪਹੁੰਚਾ ਸਕਦੇ ਆ ਤੇ ਜਾਂ ਯਾਨੀ ਕਿ ਡਿਪਾਰਟਮੈਂਟ ਤੱਕ, ਪੁਲਿਸ ਡਿਪਾਰਟਮੈਂਟ ਤੱਕ।
ਹੂੰ
ਮੈਂ ਉੱਥੇ ਆਪਣੇ ਪੰਜਾਬ ਦੇ ਡੀਜੀਪੀ ਸੀਗੇ ਸੁਰੇਸ਼ ਅਰੋੜਾ ਜੀ, ਤੇ ਮੈਂ ਉਹਨਾਂ ਦੇ ਦਫ਼ਤਰ ਦੇ ਬਾਹਰ 'ਚ, ਯਾਨੀ ਕਿ ਉਹਨਾਂ ਦਾ ਜਿਹੜਾ ਹੈਗਾ ਦਫ਼ਤਰ ਡੀਜੀਪੀ ਦਫ਼ਤਰ, ਮੈਂ ਉੱਥੇ ਬਾਹਰ 'ਚ ਡੇਲੀ ਖੜ ਜਾਂਦਾ ਸੀ।
ਹੂੰ
7-8 ਦਿਨ ਮੈਂ ਖੜਦਾ ਰਿਹਾ।
ਹੂੰ
ਉਹ ਆ ਜਾਂਦੇ ਸੀ, ਉੱਠ ਜਾਂਦੇ ਸ਼ਾਮ ਨੂੰ, ਮੈਂ ਉੱਦਾਂ ਹੀ ਖੜਦਾ, ਸਲੂਟ ਮਾਰ ਛੱਡਦਾ। ਤੇ ਉਹਨਾਂ ਨੇ ਇੱਕ ਦਿਨ ਬੁਲਾ ਲਿਆ, ਕਹਿੰਦੇ ਵੀ ਇਦਾਂ ਕਰਕੇ ਵੀ ਕੀ ਤੁਹਾਡੀ ਯਾਨੀ ਕਿ ਡਿਮਾਂਡ ਆ, ਜਿਹੜੇ ਤੁਸੀਂ ਕੀ ਪ੍ਰੋਟੈਸਟ ਕਰ ਰਹੇ ਹੋ?
ਹੂੰ
ਮੈਂ ਕਿਹਾ ਵੀ ਇਦਾਂ ਦਾ ਸਿਸਟਮ ਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੀਟਿੰਗ ਵਗੈਰਾ ਕਰਕੇ ਜਿੰਨੇ ਆਪਣੇ ਪੰਜਾਬ ਦੇ ਐਸਐਸਪੀ ਸੀਗੇ ਸਾਰਿਆਂ ਨੂੰ ਸੱਦ ਕੇ, ਫਿਰ ਉਸ ਤੋਂ ਬਾਅਦ ਨਵਜੋਤ ਸਿੱਧੂ ਜੀ ਉਸ ਟਾਈਮ ਤੇ ਸੱਭਿਆਚਾਰ ਜਿਹੜੇ ਸੀਗੇ ਸਾਡੇ ਮੰਤਰੀ ਉਦੋਂ, ਤੇ ਉਹਨਾਂ ਨੇ ਕਰਕੇ ਮੀਟਿੰਗ, ਫਿਰ ਜਿਹੜੇ ਸਿੰਗਰ ਸੀਗੇ ਜਿਹੜੇ ਥਾਣੇ ਦੇ ਵਿੱਚ ਸੱਦੇ ਸੀਗੇ।
ਹੂੰ
ਉਸ ਟਾਈਮ ਦੇ ਉੱਤੇ ਜਿੱਦਾਂ ਸਕੂਲ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਫਿਲਮਾਂ ਦੀ ਪ੍ਰਮੋਸ਼ਨ ਆਉਂਦੀਆਂ ਸੀ, ਇਦਾਂ ਦੇ ਪ੍ਰੋਗਰਾਮ ਹੁੰਦੇ ਸੀ, ਉਹ ਬੰਦ ਹੋ ਗਏ ਸੀਗੇ।
ਹੂੰ
ਪਰ ਉਸ ਤੋਂ ਬਾਅਦ ਉਹਨਾਂ ਦੀ ਯਾਨੀ ਕਿ ਰਿਟਾਇਰਮੈਂਟ ਹੋ ਗਈ, ਉਸ ਤੋਂ ਬਾਅਦ ਫਿਰ ਉਹੀ ਸਰਕਾਰ ਚੇਂਜ ਹੋ ਗਈ ਤੇ ਉਹੀ
ਅੱਛਾ, ਮੈਂ ਤੁਹਾਨੂੰ ਸਵਾਲ ਲੈਣਾ ਚਾਹਾਂਗਾ, ਤੁਸੀਂ ਵਿਰੋਧ ਕਰਨ ਦੀ ਬਜਾਏ ਤੁਸੀਂ ਆਪਦਾ ਪ੍ਰਚਾਰ ਕਿਉਂ ਨਹੀਂ ਦੱਬ ਕੇ ਕਰਦੇ? ਤੁਸੀਂ ਆਪਦਾ ਪ੍ਰਚਾਰ ਕਰੋ, ਲੋਕਾਂ ਨੂੰ ਜਾਗਰੂਕ ਹੀ ਇੰਨਾ ਕਰ ਦਿਓ ਕਿ ਉਹ ਇਸ ਪਾਸੇ ਜਾਣ ਨਾ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਦਾ ਦੌਰ ਆ, YouTube ਦੇ ਉੱਤੇ ਸਰਚ ਮਾਰੋ, ਸਭ ਕੁਝ ਮਿਲ ਜਾਂਦਾ। ਤੁਸੀਂ ਚੰਗਾ ਦੇਖਣਾ ਚੰਗਾ ਦੇਖ ਲਓ, ਮਾੜਾ ਦੇਖਣਾ ਮਾੜਾ ਦੇਖ ਲਓ।
ਪਰ ਉਹਦਾ ਚੱਕਰ ਇਹ ਪਤਾ ਕੀ ਆ ਜੀ, ਹੁਣ ਦੇਖੋ ਹਰ ਇੱਕ ਦਾ ਕਹਿੰਦਾ ਭਾਵ ਵੀ ਆਪਾਂ ਜਿਵੇਂ ਕਹਿ ਦਈਏ ਨਾ ਵੀ ਇਕੱਲਾ ਮੈਂ ਹੀ ਕਿਉਂ ਠੇਕਾ ਲਵਾਂ, ਚਾਹੀਦਾ ਸਭ ਨੂੰ ਆ ਨਾ, ਸਭ ਦੇ ਘਰੇ ਪਰਿਵਾਰ ਆ ਸਾਰਾ।
ਹੂੰ ਪੰਮਾ ਜੇ ਸੋਚਦਾ ਵੀ ਮੈਂ ਇਕੱਲਾ ਠੇਕਾ ਕਿਉਂ ਲਵਾਂ ਯਾਰ, ਮੇਰੀ ਇਕੱਲੇ ਥੋੜੀ ਨਿੱਜੀ ਉਹ ਆ।
ਫਿਰ ਉਹੀ ਰੌਲਾ ਗੱਲ ਹੋਈ ਨਾ ਵੀ ਮੇਰੇ ਦਰਦ ਸੀਗਾ ਅੰਦਰ ਵੀ ਮੈਂ ਹਾਂ ਆਹ ਆਪਾਂ ਨੂੰ ਗਲਤ ਲੱਗਿਆ ਕੁਛ, ਵੀ ਮੈਂ ਆਪਦੀ ਭੜਾਸ ਕੱਢੀ, ਮੈਨੂੰ ਲੱਗਿਆ ਵੀ ਗਲਤ, ਮੈਂ ਹਾਂ ਇੱਥੇ ਆਹ ਕੁਛ ਗਲਤ ਆ, ਮੈਂ ਇਹਦੇ ਖਿਲਾਫ ਬੋਲਾਂ, ਦਰਦ ਹੈਗਾ ਬਾਈ।
ਹੂੰ ਹੂੰ ਅੱਜ ਦਰਦ ਨਹੀਂ ਰਿਹਾ।
ਪਰ ਰੌਲਾ ਗੱਲ ਕਿੱਥੇ ਹੋ ਜਾਂਦਾ ਸਾਰੇ, ਜਦੋਂ ਸਾਡੇ ਲੋਕ ਇਹ ਚੀਜ਼ ਨੂੰ ਲੋਕ ਹੀ ਪ੍ਰਮੋਟ ਕਰੀ ਜਾਂਦੇ ਆ, ਫਿਰ ਆਪਾਂ ਕਹਿ ਦਿੰਦੇ ਵੀ ਉਹ ਫਿਰ ਘਰ ਦੇ ਕਹਿ ਦਿੰਦੇ ਆ ਵੀ ਤੂੰ ਲੈਣਾ ਕੀ ਆ ਯਾਰ, ਚੁੱਪ ਕਰਕੇ ਆਪਦਾ ਕੰਮ ਕਰੋ, ਵਧੀਆ ਕਰ।
ਹੂੰ
ਫਿਰ ਉਸ ਕਰਕੇ ਸੋਚੀ
ਪਰ ਤੁਹਾਡੇ ਸਾਥੀ, ਜਿਵੇਂ ਤੁਸੀਂ ਲੱਖੇ ਦੇ ਨਾਲ ਕੰਮ ਕੀਤਾ, ਉਹ ਅੱਜ ਵੀ ਲੱਗੇ ਹੋਏ?
ਨਹੀਂ, ਅੱਜ ਵੀ ਜਾਈਦਾ ਹਾਂ, ਜਿੱਥੇ ਕਿਤੇ ਉਹਨਾਂ ਦੇ ਬਾਈ ਦਾ ਕੋਈ ਸੁਨੇਹਾ ਆਉਂਦਾ ਹੈਗਾ, ਕਿਸੇ ਕੋਈ ਪ੍ਰੋਗਰਾਮ ਹੁੰਦਾ ਜਾਂ ਕਿਤੇ ਕੋਈ ਜਾਣੀ ਕਿ ਧਰਨਾ ਵਗੈਰਾ ਹੁੰਦਾ, ਉੱਥੇ ਜਾਈਦਾ, ਉਹਨਾਂ ਨਾਲ ਆਪਾਂ ਅੱਜ ਵੀ ਖੜੇ ਹਾਂ ਪਰ ਰੌਲਾ ਗੱਲ ਕੀ ਆਂਦਾ ਵੀ ਜਿੱਥੇ ਸਾਡੇ ਜਿੰਨਾ ਚਿਰ ਸਾਡਾ ਪੰਜਾਬ ਦੇ ਲੋਕ, ਖਾਸ ਕਰਕੇ ਪੰਜਾਬ ਦਾ ਯੂਥ, ਨੌਜਵਾਨ ਪੀੜ੍ਹੀ, ਕਿਉਂਕਿ ਸਾਡਾ ਜਿਹੜਾ ਇਤਿਹਾਸ ਆ, ਉਹ ਇਤਿਹਾਸ ਜੇ ਪੜ੍ਹਨ ਤੇ ਇਤਿਹਾਸ ਦੇ ਵਿੱਚ ਸਾਡੇ ਕੁਰਬਾਨੀਆਂ ਧਰਤੀ ਦੇ ਉੱਤੇ ਜਰੇ ਜਰੇ ਦੇ ਵਿੱਚ ਆਪਾਂ ਕਹੀਏ ਵੀ ਲਹੂ ਸਾਡੇ ਕੁਰਬਾਨੀਆਂ ਜਿਹੜੇ ਯੋਧੇ ਨੇ ਦਿੱਤੀਆਂ, ਉਹਨਾਂ ਦਾ ਡੁੱਲਿਆ ਹੋਇਆ।
ਜੀ।
ਪਰ ਜੇ ਆਪਾਂ ਕਹੀਏ ਵੀ ਅਸੀਂ ਤਾਂ ਚੇਂਜ ਹੋ ਜਾਣਾ ਸਾਡਾ ਸੱਭਿਆਚਾਰ ਆ, ਜਿਹੜੀਆਂ ਕਹਿੰਦਾ ਕੌਮਾਂ ਆਪਦੇ ਪਿਛੋਕੜ ਨੂੰ ਭੁੱਲ ਕੇ ਟੁੱਟ ਜਾਂਦੀਆਂ ਨਾ, ਫਿਰ ਉਹ ਕਹਿਣ ਦਾ ਭਾਵ ਉਹਨਾਂ ਨੂੰ ਮਾਰ ਐਸੀ ਪੈ ਜਾਂਦੀ ਆ ਵੀ ਉਹ ਫਿਰ ਤੁਹਾਨੂੰ ਪਤਾ ਇਤਿਹਾਸ ਖਤਮ ਹੋ ਜਾਂਦੇ। ਪਰ ਜੇ ਆਪਣੇ ਇਤਿਹਾਸ ਨੂੰ, ਇਤਿਹਾਸ ਖਤਮ ਨਹੀਂ ਹੁੰਦੇ ਹੁੰਦੇ ਵੈਸੇ, ਪਰ ਰੌਲਾ ਗੱਲ ਕੀ ਆ, ਜੇ ਅਸੀਂ ਪੰਜਾਬ ਨੂੰ ਜਿਉਂਦਾ ਰੱਖਣਾ, ਪੰਜਾਬ ਦੇ
ਫਿਰ ਉਹਨਾਂ ਨੂੰ ਦੱਸੂ ਕੌਣ ਇਤਿਹਾਸ ਇਹ?
ਦੱਸਣ ਦੇ ਲਈ ਬਹੁਤ ਕੁਝ ਪਿਆ ਬਈ, ਜੇ ਆਪਾਂ ਕਹੀਏ YouTube ਤੇ ਸਰਚ ਮਾਰ ਕੇ ਦੇਖ ਲਈਏ ਤਾਂ ਆਪਾਂ ਪਹਿਲਾਂ ਹੀ ਗੱਲ ਕਰਕੇ ਵੀ YouTube ਤੇ ਸਾਰਾ ਕੁਝ ਪਿਆ।
ਹੂੰ
ਪਰ ਜੇ ਆਪਾਂ ਜਿਹੜਾ ਦਿਮਾਗ ਪੁੱਠੇ ਪਾਸੇ ਲਾ ਰਹੇ ਉਹਨੂੰ ਸਿੱਧੇ ਪਾਸੇ ਲਾ ਕੇ ਉਹ ਚੀਜ਼ ਨੂੰ ਸੁਣੀਏ, ਉਹ ਚੀਜ਼ ਦੇ ਉੱਤੇ ਦੇਖੀਏ, ਧਿਆਨ ਦੇਈਏ ਸਾਡੇ ਹਾਲਾਤ ਕਿੱਥੋਂ ਤੱਕ ਦੇ, ਵੀ ਕਿੱਥੋਂ ਤੋਂ ਕਿੱਥੇ ਆ ਗਏ ਅਸੀਂ।
ਹੂੰ ਹੂੰ
ਇੱਕ ਸਾਡਾ ਸੀਗਾ, ਅਸੀਂ ਇੱਕ ਨਾ ਗੀਤ ਸੀ, ਉਹ ਬੜਾ ਸੋਹਣਾ ਗੀਤ ਆਪਣਾ 6 ਜੂਨ ਤੇ ਆਉਣਾਗਾ, ਉਹ ਸੀਗਾ ਬੈਠੇ ਆ ਲਾਹੌਰ ਜਾ ਕੇ ਸ਼ੇਰ ਜੋ ਪੰਜਾਬੀ ਦਰੇ ਖੈਬਰਾਂ ਨੂੰ ਹਿੱਕਾਂ ਡਾ ਕੇ ਰੋਕਤਾ, ਖਾਲਸੇ ਦੀ ਤੇਗ ਨੇ ਜੋ ਸੂਰਜ ਸੀ ਚਾੜਿਆ ਉਹਨੂੰ ਬੁੱਕਲ ਦੇ ਸੱਪਾਂ ਨੇ ਹੀ ਡੋਬਤਾ, ਤਖਤਾਂ ਦੇ ਮਾਲਕ ਸੀ ਕੱਖਾਂ ਵਾਂਗੂ ਰੁਲੇ ਨਾਲੇ ਰੁਲ ਗਈਆਂ ਸਭੇ ਸਰਦਾਰੀਆਂ, ਸਾਡੇ ਰਾਜ ਦਾ ਵੀ ਸੂਰਜ ਨਾ ਡੁੱਬਦਾ ਕਦੇ ਸਾਡੇ ਆਪਣੇ ਨਾ ਕਰਦੇ ਗਦਾਰੀਆਂ।
ਹੂੰ ਹੂੰ ਹੂੰ
ਵੀ ਜੇ ਸਾਡੇ ਆਪਣੇ ਨੇ ਗਦਾਰੀਆਂ ਕੀਤੀਆਂ ਸਾਨੂੰ ਅੱਜ ਆਹ ਦਿਨ ਤਾਂ ਦੇਖਣੇ ਪੈਂਦੇ ਆ।
ਹੂੰ
ਜੇ ਸਾਡੇ ਆਪਣੇ ਨਾਲ ਗਦਾਰੀਆਂ ਕਰਦੇ ਤੇ ਸਾਡੇ ਅੱਜ ਆਹ ਹਾਲਾਤ ਜਿਹੜੇ ਅੱਜ ਅਸੀਂ ਸੋਚੀ ਜਾਂਦੇ, ਸਾਡੇ ਪੰਜਾਬ ਦੇ ਵਿੱਚ ਚਿੱਟਾ, ਸਾਡੇ ਪੰਜਾਬ ਦੇ ਵਿੱਚ ਗੁੰਡਾਗਰਦੀ, ਸਾਡੇ ਪੰਜਾਬ ਦੇ ਵਿੱਚ ਬਲਾਤਕਾਰ, ਇਹ ਨਹੀਂ ਹੋਣੇ ਸੀਗੇ।
ਹੂੰ ਹੂੰ ਹੂੰ
ਸਾਡਾ ਕੁਝ ਪੰਜਾਬ ਹੋਰ ਹੀ ਹੋਣਾ ਸੀ, ਪਰ ਸਾਡੇ ਜਿਹੜੇ ਗਦਾਰ ਆ ਉਹ ਮਾਰ ਗਏ ਸਾਨੂੰ।
ਲੱਗਦਾ ਦੁਬਾਰੇ ਪੰਜਾਬ ਉਹੋ ਜਿਹਾ ਮਿਲੂਗਾ? ਕਦੇ ਬਣੂਗਾ ਪੰਜਾਬ ਉਹੋ ਜਿਹਾ? ਉਮੀਦ ਹੈਗੀ ਹੈ?
ਪੰਜਾਬ ਆਊਗਾ ਕਿਸੇ ਦਿਨ, ਪੰਜਾਬ ਉਸੇ ਜਿਹੜੀਆਂ ਸਾਡੇ ਜਿੱਦਾਂ ਆਪਾਂ ਕਹਿੰਦੇ ਪਏ ਪੰਜਾਬ ਦੇ ਵਿੱਚ ਹਰਿਆਲੀ ਸੀ, ਪੰਜਾਬ ਦੇ ਵਿੱਚ ਰੌਣਕ ਬਹਾਰਾਂ ਸੀ, ਸੱਥਾਂ ਦੇ ਵਿੱਚ ਰੌਣਕਾਂ ਲੱਗੀਆਂ ਹੁੰਦੀਆਂ ਸੀ, ਉਹ ਮੁੜਨਗੀਆਂ।
ਹੂੰ ਹੂੰ
ਕਿਉਂਕਿ ਸਾਡੇ ਪੰਜਾਬ ਦੇ ਲੋਕ ਥੋੜਾ ਟਾਈਮ ਲਈ ਕਿਸੇ ਪਾਸੇ ਕਹਿੰਦੇ ਥਿਰਕ ਗਏ ਆ, ਆਉਣਗੇ ਉਸੇ ਲਈ ਤੇ, ਕਿਉਂਕਿ ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਤੇ ਉਹ ਪੰਜਾਬ ਫੇਰ ਇੱਕ ਵਾਰ ਫੇਰ ਉਸੇ ਬਹਾਰਾਂ ਦੇ ਵਿੱਚ ਫੇਰ ਚੱਲੂਗਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਪੱਪਾ ਬਾਈ, ਤੁਸੀਂ ਆਪਦਾ ਕੀਮਤੀ ਸਮਾਂ ਸਾਨੂੰ ਦਿੱਤਾ।
ਠੀਕ, ਧੰਨਵਾਦ, ਸ਼ੁਕਰੀਆ।
ਧੰਨਵਾਦ।